ਕਾਲੇ ਲੇਖ ਨਾਲ ਲੇਖ ਮਾਹੀਆ ਰੱਬ ਤੈਨੂੰ ਕਲਮ ਦਿੱਤੀ। ਉਹ ਹਰੀ ਪੈਨ ਤੇ ਇਹਨਾਂ ਨੂੰ ਮਿਲ ਗਿਆ। ਹੁਣ ਅੱਗੇ ਲੇਖ ਲਿਖਣੇ ਪੰਜਾਬ ਦੇ ਇਹਨਾਂ ਦੇ ਹੱਥ 'ਚ ਹੈ ਤੇ ਜੇ ਨਾ ਲਿਖਣਗੇ, ਅੱਗੇ ਬਹੁਤ ਦੁਨੀਆ ਚਲੀ ਗਈ।
ਇਹਨਾਂ ਨੂੰ ਆਪਾਂ ਆਮ ਪੰਜਾਬ ਦੇ ਲੋਕ ਜਾਂ ਇਹਨਾਂ ਦੇ ਵਿਰੋਧੀ ਹੈ, ਇਹਨਾਂ ਨੂੰ ਗੈਰ ਤਜਰਬੇਕਾਰ ਕਹਿੰਦੇ ਆ।
ਹਾਂਜੀ।
ਪਹਿਲਾਂ ਬੜੇ ਤਜਰਬੇਕਾਰ ਲੋਕਾਂ ਦੇ ਹੱਥਾਂ 'ਚ ਸੀ ਪੰਜਾਬ।
ਹਾਂਜੀ।
ਤੇ ਲੋਕ ਤਾਂ ਉਦੋਂ ਵੀ ਕੋਈ ਖੁਸ਼ ਨਹੀਂ ਸੀ।
ਮੁਕਤ ਕਬੀਲੇ ਆ ਜਿਹ 'ਚ 39 ਜਾਤਾਂ ਆਉਂਦੀਆਂ, ਬਾਜੀਗਰ, ਸਾਂਸੀ, ਪਾਟ, ਸਿਕਲੀਗਰ, ਹੋਰ ਬਹੁਤ ਸਾਰੀਆਂ ਜਾਤਾਂ। ਵੀ ਉਹਨਾਂ ਦਾ ਜਿਹੜਾ 2% ਕੋਟਾ ਉਹ ਬਹਾਲ ਕਰ ਦਿਓ, ਕਿਉਂਕਿ ਕਾਂਗਰਸ ਵੇਲੇ ਇਹ ਕੋਟਾ ਚੱਲਦਾ ਸੀ, akalidal ਵੇਲੇ ਚੱਲਦਾ ਸੀ ਤੇ ਇਹਨਾਂ ਨੇ ਝਾੜੂ ਵਾਲਿਆਂ ਨੇ ਆਉਣ ਸਾਰ ਕੱਟਤਾ।
ਜੇ ਤੁਹਾਨੂੰ 2.5 ਦਿਨ ਮਿਲਣਗੇ, ਭਗਵੰਤ ਮਾਨ ਦੇ 2.5 ਸਾਲਾਂ ਦੇ ਭਾਰੂ ਪੈਣਗੇ।
ਬਿਲਕੁਲ ਕੋਈ ਪੈਸੇ ਪੂਸੇ ਲੈ ਲਏ ਹੋਣੇ ਆ, ਖਾ ਪੀ ਲਿਆ ਹੋਣਾ ਤੇ ਫਿਰ ਉਹਦੇ ਕਰਕੇ bhola yamla ਬਦਲ ਗਿਆ ਹੋਣਾ। 2% ਦਾ ਕੋਟਾ ਇਹਨਾਂ ਨੇ ਕੱਟ ਲਿਆ, ਤਾਂ ਹੀ ਭੋਲੇ ਯਮਲੇ ਨੇ ਪਾਸਾ ਵੱਟ ਲਿਆ। ਕਹਿੰਦੇ ਜੀ 27 ਤੱਕ ਆਪਾਂ ਕਰ ਲਾਂਗੇ, ਅੱਗੇ ਵੇਟ ਕਰ ਲਓ ਥੋੜ੍ਹੀ ਜਿਹੀ ਹੋਰ, ਟਾਈਮ ਪੈਂਦਾ ਰਹੂ, ਪੈਂਦਾ ਰਹੂਗਾ।
ਬੜਾ ਬੜਾ ਟਾਈਮ ਪਿਆ ਹੈ।
ਮੈਂ ਕਿਹਾ ਜੀ ਫਿਰ ਇੰਨਾ ਟਾਈਮ ਆਪਣੇ ਕੋਲ ਨਹੀਂ ਹੈਗਾ ਸਿਸਟਮ 'ਚ। ਤੇ ਉਦੋਂ ਰਿਗਾਰਡਿੰਗ ਉਸੇ ਦੌਰਾਨ ਜਿਹੜੇ ਆਪਣੇ ਕਾਂਗਰਸ ਦੇ ਪੰਜਾਬ ਪ੍ਰਧਾਨ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਵਿਧਾਨ ਸਭਾ ਹਲਕੇ ਵਿੱਚ ਜਿਹੜਾ ਆਪਣੇ ਵਿਧਾਨ ਸਭਾ ਦੇ ਵਿੱਚ ਆਪਣੇ ਸੈਸ਼ਨ ਦੌਰਾਨ ਬੋਲਿਆ ਕਿ ਮੁਕਤ ਕਬੀਲਿਆਂ ਦਾ ਜਿਹੜਾ 2% ਕੋਟਾ ਉਹ ਬਹਾਲ ਹੋਣਾ ਚਾਹੀਦਾ। ਉਹਨੇ ਬਹੁਤ ਵਧੀਆ ਤਰੀਕੇ ਨਾਲ ਮੰਗ ਕੀਤੀ ਔਰ ਪਹਿਲ ਦੇ ਆਧਾਰ ਤੇ ਇੱਕੋ ਇੱਕ ਐਮਐਲਏ ਉੱਥੇ ਬੋਲਿਆ, ਜਦ ਕਿ ਬਾਜੀਗਰ ਸਮਾਜ ਦਾ ਕੁਲਵੰਤ ਬਾਜੀਗਰ ਵੀ ਐਮਐਲਏ ਹੈਗਾ, ਉਹਨਾਂ ਨੇ ਨਹੀਂ ਬੋਲਿਆ।
ਤੁਸੀਂ ਹੁਣ Aam Aadmi Party ਛੱਡ ਕੇ ਕਾਂਗਰਸ 'ਚ ਸ਼ਾਮਲ ਹੋ ਗਏ?
ਨਹੀਂ, ਮੈਂ ਸ਼ਾਮਲ ਨਹੀਂ ਹੋਇਆ ਜੀ। ਸ਼ਾਮਲ ਦਾ ਹੋਰ ਮਕਸਦ ਹੁੰਦਾ। ਮੈਂ ਅਸਲ ਸੋਸ਼ਲ ਵਰਕਰ ਹਾਂ, ਮੈਂ ਕੋਈ ਰਾਜਨੀਤਿਕ ਲੀਡਰ ਨਹੀਂ ਹਾਂ।
ਜੀ।
ਮੈਂ ਸੋਸ਼ਲ ਤਰੀਕੇ ਨਾਲ ਇਹਨਾਂ ਦੀ ਸਪੋਰਟ ਕੀਤੀ ਕਿਉਂਕਿ ਇਹਨਾਂ ਨੇ ਵਾਅਦਾ ਕੀਤਾ ਕਿ ਤੁਸੀਂ ਆਮ ਇਹਨਾਂ ਦਾ ਕੋਈ ਕੈਂਡੀਡੇਟ ਜਿਹੜੇ ਚਾਰ ਹੁਣ ਖੜੇ ਹੋਏ ਸੀ, ਇਹਨਾਂ 'ਚ ਕੋਈ ਆਮ ਨਹੀਂ ਹੈ, ਸਾਰੇ ਖਾਸ ਹੈ।
ਜੀ।
ਇੱਕ ਦੂਸਰੇ ਨੰਬਰ ਤੇ ਜਿਹੜਾ ਦਿਲ ਦੁਖਦਾ ਇਸ ਗੱਲ ਤੋਂ ਕਿ ਚਾਹੇ ਡਿੰਪੀ ਢਿੱਲੋਂ ਸਾਹਿਬ ਸਾਡੇ ਬਹੁਤ ਪੁਰਾਣੇ ਮਿੱਤਰ ਵੀ ਹੈ, ਸਾਡੇ ਭਰਾ ਵੱਡੇ ਭਾਈ ਹੈ, ਪਰ ਜਿੱਥੇ ਦੁੱਖ ਦਾ ਦਿਲ ਇਹ ਹੈ ਕਿ ਜਦੋਂ ਜਿਹੜੇ ਜਿਹੜੇ ਸੇਵਾ ਕਰਦੇ ਸੀ ਪਾਰਟੀ ਦੇ, ਜਿਹੜੇ ਮੋਢੀ ਰਹੇ ਹੈ, ਉਹਨਾਂ ਨੂੰ ਇੱਕ ਪਾਸੇ ਕਰਕੇ ਇੱਕ ਦੂਸਰੀ ਪਾਰਟੀ ਦਾ ਬੰਦਾ ਚੱਕ ਕੇ ਉਹਨੂੰ ਮਤਲਬ ਜਿਤਾਉਣਾ ਪਾਰਟੀ ਨੇ, ਇੱਕ ਬਹੁਤ ਮਾੜੀ ਗੱਲ। ਢਿੱਲੋਂ ਹੁਣ ਜਿਹੜੇ ਜਿੱਤੇ ਆ ਉਹ ਇੱਕ ਸਟ੍ਰੈਟਜੀ ਨਾਲ ਜਿੱਤੇ ਆ। akalidal ਨੇ ਬੰਦਾ ਨਹੀਂ ਖੜਾ ਕੀਤਾ ਕੋਈ ਆਪਣਾ ਕੈਂਡੀਡੇਟ, ਇਸ ਕਰਕੇ ਉਹ ਸਾਰੀ ਮਰਜ ਹੋ ਗਈ ਵੋਟ ਤੇ ਬੀਜੇਪੀ ਦੀ ਮਰਜ ਹੋ ਗਈ। ਬੀਜੇਪੀ ਨੇ ਆਪਣੇ ਲਈ ਐਫਰਟ ਨਹੀਂ ਕੀਤੇ, ਉਹਨਾਂ ਨੇ ਉਹਦੇ ਲਈ ਆਮ ਆਦਮੀ ਲਈ ਐਫਰਟ ਕੀਤੇ। 92 ਜਿਨ੍ਹਾਂ ਦੇ ਜੱਟਾਂ ਤੇ ਆਪਾਂ ਚਿਣ ਚਿਣ ਕੇ, 92 ਜਿਨ੍ਹਾਂ ਦੇ ਜੱਟਾਂ ਤੇ ਆਪਾਂ ਚਿਣ ਚਿਣ ਕੇ, ਬਦਲਾ ਹੀ ਬਦਲਾ ਲੈ ਰਿਹਾ ਸਾਥੋਂ ਗਿਣ ਗਿਣ ਕੇ, ਬਦਲਾ ਹੀ ਬਦਲਾ ਲੈ ਰਿਹਾ ਸਾਥੋਂ ਗਿਣ ਗਿਣ ਕੇ। ਹੋ 2% ਦਾ ਕੋਟਾ ਇਹਨਾਂ ਨੇ ਕੱਟ ਲਿਆ, ਤਾਈਓ ਭੋਲੇ ਯਮਲੇ ਨੇ ਪਾਸਾ ਵੱਟ ਲਿਆ। ਹੋ ਰੋਣਾ ਬਹੁਤ ਹੀ ਆਉਂਦਾ, ਰੋਣਾ ਬਹੁਤ ਹੀ ਆਉਂਦਾ ਗੱਪਾਂ ਸੁਣ ਸੁਣ ਕੇ, ਬਦਲਾ ਹੀ ਬਦਲਾ ਲੈ ਰਿਹਾ ਸਾਥੋਂ ਗਿਣ ਗਿਣ ਕੇ।
ਸਤਿ ਸ਼੍ਰੀ ਅਕਾਲ ਜੀ, Lok Rah TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਸਿੰਘ। ਪੰਜਾਬ ਦੀ ਰਾਜਨੀਤੀ ਬਾਰੇ ਕਾਫੀ ਟਾਈਮ ਪਹਿਲਾਂ ਇੱਕ ਉਦਾਹਰਨ ਪੈਦਾ ਹੋ ਗਈ ਸੀ ਕਿ ਕਲਾਕਾਰ ਜਿਹੜੇ ਸਿਆਸਤ ਵਿੱਚ ਆਉਂਦੇ ਆ, ਸਿਆਸਤ ਵਿੱਚ ਕਲਾਕਾਰ ਕਾਮਯਾਬ ਨਹੀਂ ਹੋਏ, ਜਿਸ ਵਿੱਚ ਕਿਹਾ ਜਾਂਦਾ ਸੀਗਾ ਕੁਲਦੀਪ ਮਾਣਕ ਬੁਰੀ ਤਰ੍ਹਾਂ ਸਿਆਸਤ ਚੋਂ ਫੇਲ ਹੋ ਗਏ। ਇਸ ਤਰ੍ਹਾਂ ਕਈ ਕਲਾਕਾਰਾਂ ਦੀਆਂ ਉਦਾਹਰਨਾਂ ਹਨ, ਪਰ ਅੱਜ ਕੱਲ੍ਹ ਰਾਜਨੀਤੀ ਵਿੱਚ ਕਲਾਕਾਰਾਂ ਦਾ ਵੀ ਪੂਰਾ ਦਬਦਬਾ ਚੱਲ ਰਿਹਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਲਾਕਾਰ ਲਾਈਨ ਵਿੱਚੋਂ ਆ ਕੇ ਰਾਜਨੀਤੀ ਵਿੱਚ ਪੂਰੀ ਤਰ੍ਹਾਂ ਆਪਣੀ ਪਕੜ ਬਣਾ। ਇਸੇ ਤਰ੍ਹਾਂ ਦੇ ਇੱਕ ਪੰਜਾਬੀ ਦਾ ਪ੍ਰਸਿੱਧ ਕਲਾਕਾਰ ਪ੍ਰੋਫੈਸਰ Bhola Yamla ਵੀ ਫਰੀਦਕੋਟ ਲੋਕ ਸਭਾ ਹਲਕੇ ਤੋਂ ਆਜ਼ਾਦ ਚੋਣ ਲੜਦੇ ਆ। ਆਜ਼ਾਦ ਚੋਣ ਲੜਨ ਤੋਂ ਬਾਅਦ ਉਹਨਾਂ ਦਾ ਇਲੈਕਸ਼ਨ ਦੌਰਾਨ ਹੀ Aam Aadmi Party ਨਾਲ ਰਾਬਤਾ ਹੁੰਦਾ ਤੇ ਉਹ Aam Aadmi Party ਵਿੱਚ ਆਪਣਾ ਇਲੈਕਸ਼ਨ ਛੱਡ ਕੇ ਰਲ ਜਾਂਦੇ ਆ ਤੇ ਕਰਮਜੀਤ ਅਨਮੋਲ ਦੀ ਮਦਦ ਕਰਦੇ ਆ। ਇਸ ਤੋਂ ਬਾਅਦ ਉਹਨਾਂ ਦਾ Aam Aadmi Party ਨਾਲੋਂ ਮੋਹ ਭੰਗ ਹੁੰਦਾ। ਉਹਨਾਂ ਨਾਲ ਅਸੀਂ ਗੱਲਬਾਤ ਤੁਹਾਡੀ ਕਰਾਉਣੇ ਆ, ਉਹਨੂੰ ਪੁੱਛਦੇ ਆ ਕੀ ਕਾਰਨ ਹੈ ਪਹਿਲਾਂ Aam Aadmi Party ਸ਼ਾਮਲ ਹੋਣ ਦਾ, ਉਸ ਤੋਂ ਬਾਅਦ ਕੀ ਕਾਰਨ ਰਹੇ ਆ ਵੀ ਤੁਹਾਡਾ Aam Aadmi Party ਚੋਂ ਮੋਹ ਭੰਗ ਹੋਣ। ਪ੍ਰੋਫੈਸਰ Bhola Yamla ਜੀ, ਤੁਹਾਡਾ ਸਵਾਗਤ ਹੈ Lok Rah TV ਤੇ।
ਸਭ ਤੋਂ ਪਹਿਲਾਂ Lok Rah TV ਦਾ ਬਹੁਤ ਬਹੁਤ ਧੰਨਵਾਦ। ਜਿੱਥੋਂ ਤੱਕ ਸਿਆਸਤ ਦੀ ਆਪਾਂ ਗੱਲ ਕਰ ਰਹੇ ਸੀਗੇ ਕਿ ਲੋਕ ਸਭਾ ਹਲਕਾ ਫਰੀਦਕੋਟ ਤੋਂ ਅਸੀਂ ਚੋਣ ਲੜੀ ਸੀਗੀ, ਮੇਰਾ ਜਿਹੜਾ ਇੱਕ ਮੰਨਣਾ ਹੈਗਾ ਕਿ ਜਿਹੜਾ ਅਸੀਂ ਮੇਰੇ ਬਾਰੇ ਮੈਂ ਗੱਲ ਕਰਦਾ ਤਾਂ ਮੈਂ ਇੱਕ 30 ਸਾਲਾਂ ਤੋਂ ਪੁਰਾਣਾ ਸਮਾਜ ਸੇਵੀ ਹਾਂ। ਚਾਹੇ ਮੈਂ ਲੋਕ ਸੰਗੀਤ ਰਾਹੀਂ ਸੇਵਾ ਕਰਦਾ, ਚਾਹੇ ਮੈਂ ਆਪਣੀ NGO ਚਲਾ ਕੇ ਸੇਵਾ ਕਰਦਾ, ਚਾਹੇ ਮੈਂ ਆਪਣੀ ਇੰਸਟੀਚਿਊਸ਼ਨ ਦੇ ਨਾਲ ਮੈਂ ਸੇਵਾ ਲੋਕਾਂ ਦੀ ਕਰਦਾ ਰਹਿੰਦਾ।
ਸਮਾਜ ਸੇਵਾ ਦੇ ਖੇਤਰ 'ਚ ਤੁਸੀਂ?
ਹਾਂ, ਸਮਾਜ ਸੇਵਾ ਖੇਤਰ ਲਈ ਮੈਨੂੰ 2023 ਦੇ ਵਿੱਚ ਗੌਰਮੈਂਟ ਪੰਜਾਬ ਨੇ ਸਟੇਟ ਅਵਾਰਡ ਵੀ ਦਿੱਤਾ ਤਾਂ ਹੋਰ ਬਹੁਤ ਸਾਰੇ ਅਵਾਰਡ ਮੈਨੂੰ ਇਸ ਖੇਤਰ 'ਚ ਮਿਲੇ ਆ।
ਜੀ,
ਤਾਂ ਮੈਂ ਸਮਝਦਾ ਕਿ ਜਿਹੜੀ ਰਾਜਨੀਤੀ ਹੈ ਇਹਦੇ ਵਿੱਚ ਵੀ ਸਮਾਜ ਸੇਵੀ ਲੋਕਾਂ ਦਾ ਆਉਣਾ ਚਾਹੀਦਾ। ਜੇ ਕਿ ਜਿਹੜਾ ਸਮਾਜ ਅੱਜ ਦੀ ਰਾਜਨੀਤੀ ਹੈ ਪੂਰੀ ਗੰਧਲੀ ਹੋ ਗਈ ਇਸ ਟਾਈਮ, ਬਹੁਤ ਮਾੜਾ ਹਾਲ ਹੈ ਇਸ ਟਾਈਮ ਰਾਜਨੀਤੀ ਦਾ। ਉਹਦੇ ਵਿੱਚ ਸਮਾਜ ਸੇਵੀ ਲੋਕ ਆਉਣਗੇ ਤੇ ਉਹ ਡਿਵੈਲਪਮੈਂਟ ਹੋਊਗੀ, ਚੰਗਾ ਵਿਕਾਸ ਹੋਊਗਾ। ਫਿਰ ਮੈਂ ਉਸ ਮਨਸ਼ੇ ਦੇ ਨਾਲ ਫਰੀਦਕੋਟ ਤੋਂ ਚੋਣ ਲੜੀ ਸੀ ਔਰ ਮੇਰੇ ਨਾਲ ਸਮਾਜ ਸੇਵੀ ਜਥੇਬੰਦੀਆਂ, ਸੰਤ ਸਮਾਜ, ਹੋਰ ਬਹੁਤ ਸਾਰੇ ਭਾਈਚਾਰੇ ਇਕੱਠੇ ਹੋ ਕੇ ਅਸੀਂ ਚੋਣ ਲੜਨ ਦਾ ਇੱਕ ਮਨਸ਼ਾ ਬਣਾਇਆ। ਔਰ ਫਰੀਦਕੋਟ ਤੋਂ ਜਦੋਂ ਚੋਣ ਲੜੀ ਕਾਫੀ ਮਤਲਬ ਨਾਮ ਬਣਿਆ, ਕਾਫੀ ਲੋਕਾਂ ਦਾ ਸਪੋਰਟ ਮਿਲੀ। ਤੇ ਵਿੱਚ ਵਿਚਾਲੇ ਫਿਰ ਸਾਡੇ ਮਾਨ ਸਾਹਿਬ, ਮਾਨਯੋਗ CM Sardar Bhagwant Singh Mann, ਉਹ ਸਾਨੂੰ ਮਿਲੇ ਔਰ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਸਾਨੂੰ ਦੱਸੋ ਵੀ ਕੀ ਕਰਨਾ ਚਾਹੁੰਦੇ ਹੋ ਤੇ ਅਸੀਂ ਤੁਹਾਡੀਆਂ ਮੰਗਾਂ ਪੂਰੀਆਂ ਕਰ ਦਿਆਂਗੇ ਤੇ ਤੁਸੀਂ ਸਾਡੀ ਸਪੋਰਟ ਕਰ ਦਿਓ। ਤੇ ਉਸ ਤੇ ਲੈਂਜੇ ਨਾਲ ਚਲੋ ਦੋ ਤਿੰਨ ਮੀਟਿੰਗਾਂ ਹੋਈਆਂ। ਉਸ ਤੋਂ ਬਾਅਦ ਮਾਨ ਸਾਹਿਬ ਨੂੰ ਮੈਂ ਦੱਸਿਆ ਕਿ ਜਿਹੜੇ ਮੁਕਤ ਕਬੀਲੇ ਆ, ਜਿਹ 'ਚ 39 ਜਾਤਾਂ ਆਉਂਦੀਆਂ, ਬਾਜੀਗਰ, ਸਾਂਸੀ, ਪਾਟ, ਸਿਗਲੀਗਰ, ਹੋਰ ਬਹੁਤ ਸਾਰੀਆਂ ਜਾਤਾਂ, ਵੀ ਉਹਨਾਂ ਦਾ ਜਿਹੜਾ 2% ਕੋਟਾ ਉਹ ਬਹਾਲ ਕਰ ਦਿਓ, ਕਿਉਂਕਿ ਕਾਂਗਰਸ ਵੇਲੇ ਇਹ ਕੋਟਾ ਚੱਲਦਾ ਸੀ, ਅਕਾਲੀ ਦਲ ਵੇਲੇ ਚੱਲਦਾ ਸੀ, ਤੇ ਇਹਨਾਂ ਨੇ ਝਾੜੂ ਵਾਲਿਆਂ ਨੇ ਆਉਣ ਸਾਰ ਕੱਟਤਾ। ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹ ਮੰਨ ਲਿਓ, ਇੱਕ ਜਿਹੜੇ ਸ਼ਾਮਲਾਟ ਜ਼ਮੀਨਾਂ ਜਿੱਥੇ ਲੋਕ ਬੈਠੇ ਹੈ, ਗਰੀਬ ਲੋਕ, ਉਹਨਾਂ ਨੂੰ ਜ਼ਮੀਨਾਂ ਦੀ ਉਹਨਾਂ ਦੀ ਰਜਿਸਟਰੀ ਕਰਾ ਦਿਓ ਜਾਂ ਉਹਨਾਂ ਨੂੰ ਪੱਕੇ ਕਰ ਦਿਓ। ਇਹ ਦੋ ਮੰਗਾਂ ਆਪਾਂ ਇਹਨਾਂ ਨੂੰ ਰੱਖੀਆਂ ਸੀਗੀਆਂ ਤੇ ਇਹ ਕਹਿੰਦੇ ਜੀ ਅਸੀਂ ਲੋਕ ਸਭਾ ਜਿਹੜੀਆਂ ਸੀਟਾਂ ਤੋਂ ਬਾਅਦ, ਚੋਣਾਂ ਤੋਂ ਬਾਅਦ ਆਪਾਂ ਇਹਨੂੰ ਕਰ ਦਿਆਂਗੇ ਬਹਾਲ ਤੇ ਉਸ ਮਨਸ਼ੇ ਨਾਲ ਮੈਂ ਕਿਹਾ ਚਲੋ ਸਾਡਾ ਮਕਸਦ ਹੀ ਇਹ ਹੈ ਸਮਾਜ ਸੇਵਾ ਕਰਨਾ, ਉਸੇ ਤਰੀਕੇ ਨਾਲ ਮੈਂ ਉਹਨਾਂ ਨੂੰ ਜੁਆਇਨ ਕਰ ਲਿਆ।
ਜੀ। ਤੁਸੀਂ ਵਿਮੁਕਤ ਕਬੀਲਿਆਂ ਦੇ ਭਲਾਈ ਲਈ ਤੁਸੀਂ Aam Aadmi Party join ਕੀਤੀ ਸੀ।
Aam Aadmi Party. ਬਿਲਕੁਲ, ਮੈਂ ਤਾਂ ਸਮਾਜ ਲਈ, ਸਮਾਜ ਦੇ ਲੋਕਾਂ ਲਈ, ਆਪਣੇ ਭਾਈਚਾਰੇ ਦੇ ਲਈ।
ਅੱਛਾ, ਤੇ ਆਜ਼ਾਦ ਉਮੀਦਵਾਰ ਵਜੋਂ ਤੁਸੀਂ ਫਿਰ ਕਾਗਜ਼ ਆਪਣੇ ਵਾਪਸ ਲੈ ਲਏ ਤੇ ਕਰਮਜੀਤ ਅਨਮੋਲ ਦੀ ਤੁਸੀਂ ਮਦਦ ਕੀਤੀ।
ਹਾਂ, ਮੈਂ ਵਾਪਸ ਹਾਂ ਬਿਲਕੁਲ ਕਰਤੀ।
ਅੱਛਾ, ਫਿਰ ਕੀ ਉਸ ਤੋਂ ਬਾਅਦ ਹੁਣ ਤੁਸੀਂ ਪਿੱਛੇ ਹੁਣ ਜਿਮਨੀ ਚੋਣ ਲੰਘ ਕੇ ਗਈ ਹੈ, ਗਿੱਦੜਬਾਹੇ ਦੇ ਇਲੈਕਸ਼ਨ ਦੌਰਾਨ ਮੈਂ ਤੁਹਾਨੂੰ ਕਾਂਗਰਸ ਦੀਆਂ ਸਟੇਜਾਂ ਤੇ ਕਾਫੀ ਦੇਖਿਆ, ਤੁਹਾਨੂੰ Aam Aadmi Party ਦੇ ਖਿਲਾਫ ਕਾਫੀ ਪ੍ਰਚਾਰ ਕੀਤਾ ਤੁਸੀਂ।
ਹਾਂਜੀ ਹਾਂਜੀ, ਬਿਲਕੁਲ ਜੀ।
ਇਹ ਕੀ ਕਾਰਨ ਬਣਿਆ ਬੜੇ ਥੋੜੇ ਟਾਈਮ 'ਚ ਹੀ ਤੁਹਾਡਾ Aam Aadmi Party ਨਾਲ ਮੋਹ ਭੰਗ ਹੋ ਗਿਆ?
ਦੇਖੋ ਜੀ, ਮੇਰੇ ਇਹਨਾਂ ਨਾਲ ਕਮਿਟਮੈਂਟ ਇੰਨੀ ਸੀਗੀ ਕਿ ਜਿਹੜੇ ਲੋਕ ਸਭਾ ਹਲਕਾ ਜਦੋਂ ਚੋਣਾਂ ਹੁੰਦੀਆਂ, ਚਾਹੇ ਉਹ 'ਚ ਜਿੱਤ ਹੁੰਦੀ ਚਾਹੇ ਹਾਰ ਹੁੰਦੀ ਹੈ, ਉਹ ਤੁਸੀਂ ਜੋ ਵੀ ਚੋਣ ਹੋਈ ਲੋਕਾਂ ਦੀ ਜੋ ਉਹਨੂੰ ਪਸੰਦ ਲੋਕਾਂ ਨੇ ਕਰਨਾ ਸੀ, ਪਰ ਸਾਡਾ ਜਿਹੜਾ ਕੋਟਾ ਬਹਾਲ ਤੁਸੀਂ ਕਰਨਾ ਹੈ। ਫਿਰ ਅਸੀਂ ਉਹ ਫੇਰ ਰਿਕੁਐਸਟ ਕਰੀਆਂ, ਬੜੀਆਂ ਮੰਗ ਪੱਤਰ ਦਿੱਤੇ, ਸਾਡਾ ਸੰਯੁਕਤ ਮੋਰਚਾ ਉਹ ਬੜੇ ਮੰਗ ਪੱਤਰ ਦਿੱਤੇ ਤੇ ਇਹਨਾਂ ਨੇ ਮਤਲਬ ਕੋਟਾ ਬਹਾਲ ਨਹੀਂ ਕੀਤਾ। ਫਿਰ ਜਿਮਨੀ ਚੋਣ ਤੱਕ ਗੱਲ ਆ ਗਈ, ਕਹਿੰਦੀ ਜਿਮਨੀ ਚੋਣ ਤੋਂ ਪਹਿਲਾਂ ਪਹਿਲਾਂ ਆਪਾਂ ਕਰ ਦਿਆਂਗੇ, ਫਿਰ ਉੱਥੇ ਫੇਰ ਨਹੀਂ ਹੋਇਆ। ਤੇ ਜਦੋਂ ਫਿਰ 27 ਤੱਕ ਆਪਾਂ ਕਰ ਲਾਂਗੇ, ਅੱਗੇ ਵੇਟ ਕਰ ਲਓ ਥੋੜ੍ਹੀ ਜਿਹੀ ਹੋਰ, ਟਾਈਮ ਪੈਂਦਾ ਰਹੂ, ਪੈਂਦਾ ਰਹੂਗਾ।
ਬੜਾ ਬੜਾ ਟਾਈਮ ਪਿਆ ਹੈ।
ਮੈਂ ਕਿਹਾ ਜੀ ਫਿਰ ਇੰਨਾ ਟਾਈਮ ਆਪਣੇ ਕੋਲ ਨਹੀਂ ਹੈਗਾ ਸਿਸਟਮ 'ਚ। ਤੇ ਉਦੋਂ ਰਿਗਾਰਡਿੰਗ ਉਸੇ ਦੌਰਾਨ ਜਿਹੜੇ ਆਪਣੇ ਕਾਂਗਰਸ ਦੇ ਪੰਜਾਬ ਪ੍ਰਧਾਨ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਵਿਧਾਨ ਸਭਾ ਹਲਕੇ ਵਿੱਚ ਜਿਹੜਾ ਆਪਣੇ ਵਿਧਾਨ ਸਭਾ ਦੇ ਵਿੱਚ ਆਪਣੇ ਸੈਸ਼ਨ ਦੌਰਾਨ ਬੋਲਿਆ ਕਿ ਮੁਕਤ ਕਬੀਲਿਆਂ ਦਾ 2% ਕੋਟਾ ਉਹ ਬਹਾਲ ਹੋਣਾ ਚਾਹੀਦਾ। ਉਹਨੇ ਬਹੁਤ ਵਧੀਆ ਤਰੀਕੇ ਨਾਲ ਮੰਗ ਕੀਤੀ ਔਰ ਪਹਿਲ ਦੇ ਆਧਾਰ ਤੇ ਇੱਕੋ ਇੱਕ ਐਮਐਲਏ ਉੱਥੇ ਬੋਲਿਆ, ਜਦ ਕਿ ਬਾਜੀਗਰ ਸਮਾਜ ਦਾ ਕੁਲਵੰਤ ਬਾਜੀਗਰ ਵੀ ਐਮਐਲਏ ਹੈਗਾ, ਉਹਨਾਂ ਨੇ ਨਹੀਂ ਬੋਲਿਆ। ਹੋਰ ਕੋਈ ਐਸਸੀ ਭਾਈਚਾਰਾ ਕੋਈ ਨਹੀਂ ਬੋਲਦਾ, 92 ਦੇ 92 ਐਮਐਲਏ ਕਿਸੇ ਨੇ ਕੁਛ ਨਹੀਂ ਬੋਲਿਆ ਤੇ ਇਸ ਬੰਦੇ ਨੇ ਬੋਲਿਆ। ਤੇ ਅਸੀਂ ਇਹਦੀ ਜਿਹੜੀ ਹੈ ਦਲੇਰੀ ਕਹਿ ਲਓ ਜਾਂ ਸਾਡੇ ਸਮਾਜ ਲਈ ਜਿਹੜੀ ਦਿਲ 'ਚ ਤੜਪ ਹੈਗੀ ਹੈ ਉਹਦੇ ਪ੍ਰਤੀ ਮੈਂ ਕਿਹਾ ਚਲੋ ਇਹਨਾਂ ਸਪੋਰਟ। ਮੈਨੂੰ ਉਹਨਾਂ ਨੇ ਬੇਨਤੀ ਕੀਤੀ ਚਲੋ ਵੀ ਸਾਡੇ ਨਾਲ ਸਪੋਰਟ ਕਰੋ, ਤੇ ਮੈਂ ਐਜ ਏ ਸੋਸ਼ਲ ਵਰਕਰ ਸਮਾਜ ਦੀ ਖਾਤਰ ਤੇ ਮੈਂ ਉਹਨਾਂ ਨੂੰ ਸਪੋਰਟ ਕਰਤੀ।
ਮਤਲਬ ਤੁਸੀਂ ਹੁਣ Aam Aadmi Party ਛੱਡ ਕੇ ਕਾਂਗਰਸ 'ਚ ਸ਼ਾਮਲ ਹੋ ਗਏ
ਨਹੀਂ, ਮੈਂ ਸ਼ਾਮਲ ਨਹੀਂ ਹੋਇਆ ਜੀ। ਸ਼ਾਮਲ ਦਾ ਹੋਰ ਮਕਸਦ ਹੁੰਦਾ। ਮੈਂ ਅਸਲ ਸੋਸ਼ਲ ਵਰਕਰ ਹਾਂ, ਮੈਂ ਕੋਈ ਰਾਜਨੀਤਿਕ ਲੀਡਰ ਨਹੀਂ ਹਾਂ।
ਜੀ।
ਮੈਂ ਸੋਸ਼ਲ ਤਰੀਕੇ ਨਾਲ ਇਹਨਾਂ ਦੀ ਸਪੋਰਟ ਕੀਤੀ ਕਿਉਂਕਿ ਇਹਨਾਂ ਨੇ ਵਾਅਦਾ ਕੀਤਾ ਕਿ ਅਸੀਂ 2% ਕੋਟਾ ਔਰ ਸ਼ਾਮਲਾਟ ਜ਼ਮੀਨਾਂ ਅਸੀਂ ਲੋਕਾਂ ਨੂੰ ਦੇਵਾਂਗੇ,
ਮਤਲਬ ਤੁਸੀਂ ਕਾਂਗਰਸ ਵਿੱਚ ਸ਼ਾਮਲ ਨਹੀਂ ਹੋਏ, ਤੁਸੀਂ ਕਾਂਗਰਸ ਨੂੰ ਸਮਰਥਨ ਦਿੱਤਾ।
ਸਮਰਥਨ ਦਿੱਤਾ। ਬਿਲਕੁਲ
ਅੱਛਾ, ਤੇ ਤੁਸੀਂ ਇਹ ਸਟੇਜਾਂ ਤੇ ਕਾਫੀ Aam Aadmi Party ਦੇ ਖਿਲਾਫ ਪ੍ਰਚਾਰ ਕੀਤਾ, ਉਹ ਕੀ ਤੁਹਾਨੂੰ ਇਸ ਤਰ੍ਹਾਂ ਕੀ 2-3 ਮਹੀਨਿਆਂ 'ਚ?
ਬਿਲਕੁਲ ਕੀਤਾ ਜੀ। ਮੈਂ ਉਹ ਕੋਟੇ ਬਾਰੇ ਹੀ ਬੋਲਿਆ ਜੀ, ਜਿੱਥੇ ਮੈਂ ਸਟੇਜਾਂ ਤੇ ਗਿਆ ਕੇ ਬੋਲਿਆ, ਉੱਥੇ ਮੈਂ ਇਹੀ ਕਿਹਾ ਕਿ ਜਿਹੜਾ 2% ਦਾ ਕੋਟਾ ਇਹਨਾਂ ਨੇ ਕੱਟ ਲਿਆ, ਤਾਂ ਹੀ ਭੋਲੇ ਯਮਲੇ ਨੇ ਪਾਸਾ ਵੱਟ ਲਿਆ।
ਅੱਛਾ,
ਇਹੀ ਮੈਂ ਉੱਥੇ ਹਰ ਥਾਂ ਤੇ ਇਹ ਬੋਲਿਆ, ਕਿਉਂਕਿ ਜਿਹੜੀ ਗੱਲ ਸੱਚੀ ਉਹੀ ਹੈ, ਜਿਹੜੀ ਇਹਨਾਂ ਨੇ ਕੰਮ ਕੀਤਾ ਉਸੇ ਕਰਕੇ ਮੈਨੂੰ ਬੋਲਣਾ ਪਿਆ।
ਹਾਂ, ਤੁਸੀਂ ਲਗਭਗ
ਕਿਉਂਕਿ ਮੈਂ ਸਮਾਜ ਦਾ ਜਵਾਬਦੇਹ ਹਾਂ। ਮੈਨੂੰ ਸਮਾਜ ਪੁੱਛਦਾ ਹੈ ਕਿ ਭਾਈ ਤੁਸੀਂ ਜੁਆਇਨ ਹੋਏ ਸੀ Aam Aadmi Party ਦੇ ਵਿੱਚ, ਪੱਤਰਕਾਰ ਲੋਕ ਵੀ ਪੁੱਛਦੇ ਆ ਵੀ ਤੁਸੀਂ ਪਾਰਟੀ ਜੁਆਇਨ ਕੀਤੀ ਸੀ। ਬਹੁਤ ਸਾਰੇ ਭਾਈਚਾਰੇ ਵਿੱਚ, ਸਾਡੇ ਐਸਸੀ ਸਮਾਜ ਦੇ ਵਿੱਚ ਇਹ ਲੋਕ ਹੁੰਦੇ ਆ ਕਿ ਇਹ ਸੋਚਦੇ ਆ ਕਿ ਸ਼ਾਇਦ ਕੋਈ ਪੈਸੇ ਪੂਸੇ ਲੈ ਲਏ ਹੋਣੇ ਆ, ਖਾ ਪੀ ਲਿਆ ਹੋਣਾ ਤੇ ਫਿਰ ਉਹਦੇ ਕਰਕੇ Bhola Yamla ਬਦਲ ਗਿਆ ਹੋਣਾ। ਤੇ ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ Bhola Yamla ਨੂੰ ਖਰੀਦਣ ਵਾਲਾ ਕੋਈ ਦੁਨੀਆ ਤੇ ਅਜੇ ਤੱਕ ਬਣਿਆ ਨਹੀਂ। ਮੈਂ ਤਾਂ ਉਹਦੇ ਸੰਗੀਤ ਦੇ ਖੇਤਰ ਦੇ ਵਿੱਚ ਮੈਨੂੰ ਸਾਰਾ ਸੰਗੀਤ ਆਉਂਦਾ, ਕਿਵੇਂ ਗਾਣਾ ਚੱਲੀਦਾ, ਕਿਸ ਤਰ੍ਹਾਂ ਗਾਣਾ ਗਾ ਕੇ ਰਾਤੋਂ ਰਾਤ ਹਿੱਟ ਹੋਣਾ, ਲੋਕਾਂ ਨੂੰ ਮੈਂ ਹਿੱਟ ਕਰਦਾ ਤੇ ਮੈਂ ਆਪ ਨਹੀਂ ਹਿੱਟ ਹੋਇਆ ਕਿਉਂਕਿ ਮੈਂ ਕੰਪਰੋਮਾਈਜ਼ ਨਹੀਂ ਕਰਦਾ, ਸਮਝੌਤਾ ਨਹੀਂ ਕਰਦਾ। ਮੈਨੂੰ ਸਾਰਾ ਪਤਾ ਵੀ ਮੈਂ ਕਿਹੜਾ ਗੀਤ ਗਾਵਾਂ ਤੇ ਕਿਹੜੇ ਗੀਤ ਨਾਲ ਮੈਂ ਹਿੱਟ ਹੋ ਜਾਂ।
ਮਤਲਬ ਤੁਸੀਂ ਲੋਕਾਂ ਦੀ ਨਬਜ਼ ਜਾਣਦੇ ਹੋ।
ਹਾਂ, ਮੈਨੂੰ ਸਾਰਾ ਪਤਾ ਹੈ, ਪਰ ਮੈਂ ਕਰਦਾ ਨਹੀਂ। ਲੱਚਰਤਾ ਵੱਲ ਮੈਂ ਕਦੇ ਵੀ ਨਹੀਂ ਜਾਂਦਾ, ਨਾ ਮੈਂ ਜਾਣਾ।
ਮਤਲਬ ਤੁਹਾਨੂੰ ਲੱਗਦਾ ਹੈ ਕਿ ਵੀ ਪੰਜਾਬ ਦੇ ਲੋਕ ਜ਼ਿਆਦਾਤਰ ਲੱਚਰਤਾ ਪਸੰਦ ਕਰਦੇ?
ਮੈਨੂੰ ਲੋਕਾਂ ਨੇ ਐਕਸੈਪਟ ਕੀਤਾ ਜੀ, ਮੇਰਾ ਤਾਂ ਹਰ ਰੋਜ਼ ਪ੍ਰੋਗਰਾਮ ਹੁੰਦਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ,
ਮੇਰੇ ਤਾਂ ਮੈਂ ਕਹਿ ਦਈਏ ਕੋਈ ਚੰਗਾ ਲੋਕ ਸੁਣਦੇ ਨਹੀਂ, ਸਰਤਾਜ ਨੂੰ ਸੁਣੀ ਜਾਂਦੇ ਲੋਕ, ਕੰਵਰ ਗਰੇਵਾਲ ਨੂੰ ਸੁਣਦੇ, ਗੁਲਾਮ ਅਲੀ ਨੂੰ ਸੁਣੀ ਜਾਂਦੇ, ਨੁਸਰਤ ਅਲੀ ਖਾਨ ਸਾਹਿਬ ਨੂੰ ਸੁਣੀ ਜਾਂਦੇ ਆ, ਤੇ ਉਹ ਕੋਈ ਮਾੜਾ ਥੋੜ੍ਹਾ ਸੋਚਦੇ।
ਜਾਣੀ ਚੰਗਾ ਸੁਣਨ ਵਾਲੇ ਵੀ ਹੈਗੇ ਫਿਰ
ਲਾਲ ਚੰਦ yamla jatt ਨੂੰ ਹੁਣ ਤੱਕ ਉਸਤਾਦ ਜੀ ਨੂੰ ਸੁਣ ਰਹੇ ਲੋਕ, ਤੇ ਕਿਉਂ ਸੁਣ ਰਹੇ ਜੀ?
ਸੁਣ ਰਹੇ ਆ। ਅੱਛਾ, ਆਪਾਂ ਫਿਰ ਉੱਥੇ ਰਾਜਨੀਤੀ ਵਾਲੇ ਪਾਸੇ ਆਈਏ।
ਹਾਂਜੀ
ਮਤਲਬ ਤੁਸੀਂ 6 ਮਹੀਨੇ ਲਗਭਗ ਲਾਏ ਹੋਣਗੇ Aam Aadmi Party 'ਚ।
ਹਾਂਜੀ, ਮੈਂ ਉਹਨਾਂ ਨੂੰ ਟਾਈਮ ਹੀ 2-3 ਮਹੀਨੇ ਦਿੱਤਾ ਸੀ, ਮੈਨੂੰ 3 ਮਹੀਨੇ ਬਾਅਦ ਟੱਪ ਗਿਆ।
ਅੱਛਾ ਜੀ, ਤੇ ਮਤਲਬ ਤੁਸੀਂ 6 ਮਹੀਨੇ ਲਾਏ Aam Aadmi Party 'ਚ।
ਹਾਂਜੀ ਹਾਂਜੀ
ਜੋ Aam Aadmi Party ਜਨਤਕ ਤੌਰ ਤੇ ਐਲਾਨ ਕਰਦੀ ਹੈ ਵੀ ਅਸੀਂ ਆਮ ਘਰਾਂ ਦੇ ਕਾਕੇ ਹਾਂ, ਆਮ ਲੋਕਾਂ ਦੀਆਂ ਗੱਲਾਂ ਬਾਤਾਂ ਸੁਣਨ ਵਾਲੇ ਹਾਂ, ਆਮ ਜਿਹੇ ਲੋਕ ਹਾਂ, ਅਸੀਂ ਲੋਕਾਂ ਵਾਸਤੇ ਕੰਮ, ਕੀ ਉਸ ਚੀਜ਼ ਤੇ ਪਹਿਰਾ ਦੇ ਰਹੇ ਹੋ
ਹਾਂਜੀ, ਨਹੀਂ, ਬਿਲਕੁਲ ਨਹੀਂ ਦੇ ਰਹੇ। ਤੁਸੀਂ ਆਮ ਇਹਨਾਂ ਦਾ ਕੋਈ ਕੈਂਡੀਡੇਟ ਜਿਹੜੇ 4 ਹੁਣ ਖੜੇ ਹੋਏ ਸੀ, ਇਹਨਾਂ 'ਚ ਕੋਈ ਆਮ ਨਹੀਂ ਹੈ, ਸਾਰੇ ਖਾਸ ਹੈ।
ਜੀ?
ਇੱਕ ਦੂਸਰੇ ਨੰਬਰ ਤੇ ਜਿਹੜਾ ਦਿਲ ਦੁਖਦਾ ਇਸ ਗੱਲ ਤੋਂ ਕਿ ਚਾਹੇ ਡਿੰਪੀ ਢਿੱਲੋਂ ਸਾਹਿਬ ਸਾਡੇ ਬਹੁਤ ਪੁਰਾਣੇ ਮਿੱਤਰ ਵੀ ਹੈ, ਸਾਡੇ ਭਰਾ ਵੱਡੇ ਭਾਈ ਹੈ, ਪਰ ਜਿੱਥੇ ਦੁੱਖ ਦਾ ਦਿਲ ਇਹ ਹੈ ਕਿ ਜਦੋਂ ਜਿਹੜੇ ਜਿਹੜੇ ਸੇਵਾ ਕਰਦੇ ਸੀ ਪਾਰਟੀ ਦੇ, ਜਿਹੜੇ ਮੋਢੀ ਰਹੇ ਹੈ, ਉਹਨਾਂ ਨੂੰ ਇੱਕ ਪਾਸੇ ਕਰਕੇ ਇੱਕ ਦੂਸਰੀ ਪਾਰਟੀ ਦਾ ਬੰਦਾ ਚੱਕ ਕੇ ਉਹਨੂੰ ਮਤਲਬ ਜਿਤਾਉਣਾ ਪਾਰਟੀ ਨੇ, ਇੱਕ ਬਹੁਤ ਮਾੜੀ ਗੱਲ ਹੈ।
ਨਹੀਂ, ਇਹ ਵੀ
ਜਿੱਥੇ ਇਹ ਮੇਰੇ ਕੋਈ ਗਿਲਾ ਸ਼ਿਕਵਾ ਡਿੰਪੀ ਢਿੱਲੋਂ ਨਾਲ ਨਹੀਂ ਹੈ, ਸਿਰਫ ਮੈਂ ਪਾਰਟੀ ਦੇ ਮੁੱਦੇ ਨੂੰ ਦੇਖ ਕੇ ਉਹ ਨਾਲ ਗੱਲ ਕਰਦਾ।
ਮੈਂ ਸਮਝ ਗਿਆ। ਤੁਸੀਂ ਤਾਂ ਇੱਕ ਵੀ ਜਿਹੜੇ ਲੋਕ ਪਾਰਟੀ ਵਾਸਤੇ ਕੰਮ ਨਹੀਂ, ਇੱਕ ਗੱਲ ਲੋਕਾਂ ਦੀ ਇਹ ਵੀ ਕਹਿਣਾ ਨਾ ਵੀ Aam Aadmi Party ਕੋਲ ਠੀਕ ਹੈ ਦੋ ਬੰਦੇ ਸੀਗੇ ਕੰਮ ਕਰ ਰਹੇ, ਪ੍ਰਿਤਪਾਲ ਸ਼ਰਮਾ, ਚਲੋ ਉਹ ਹੁਣ ਬੀਜੇਪੀ ਚ ਰਲ ਗਏ ਆ, ਉਹਨਾਂ ਸੁਖਜਿੰਦਰ ਕੌਣੀ ਸੀਗੀ, ਪਰ ਕਹਿੰਦੇ ਉਹ ਕੋਈ ਜਿੱਤਣ ਦੀ ਸ਼ਮਤਾ ਨਹੀਂ ਰੱਖਦੇ, ਡਿੰਪੀ ਢਿੱਲੋਂ ਜਿੱਤਣ ਦੀ ਸ਼ਮਤਾ ਰੱਖਦੇ ਸੀ, ਇਸੇ ਕਰਕੇ ਉਹਨਾਂ ਨੇ ਰਲਾਇਆ ਤੇ ਉਹ ਵਾਕਿਆ ਜਿੱਤੇ ਵੀ।
ਹਾਂਜੀ ਹਾਂਜੀ ਹਾਂਜੀ,
ਤੇ ਫਿਰ ਉਹ ਤਾਂ ਉਹਨਾਂ ਨੇ ਤਾਂ ਇਹੀ ਵੇਖਣਾ ਨਾ, ਪਾਰਟੀ ਤਾਂ ਇਹੀ ਵੇਖਦੀ ਵੀ ਜਿੱਤੂ ਕੌਣ।
ਨਹੀਂ ਜੀ, ਡਿੰਪੀ ਢਿੱਲੋਂ ਹੁਣ ਜਿਹੜੇ ਜਿੱਤੇ ਆ ਉਹ ਵੀ ਇੱਕ ਸਟ੍ਰੈਟਜੀ ਨਾਲ ਜਿੱਤੇ ਆ। akalidal ਨੇ ਬੰਦਾ ਨਹੀਂ ਖੜਾ ਕੀਤਾ ਕੋਈ ਆਪਣਾ ਕੈਂਡੀਡੇਟ, ਇਸ ਕਰਕੇ ਉਹ ਸਾਰੀ ਮਰਜ ਹੋ ਗਈ ਵੋਟ ਤੇ ਬੀਜੇਪੀ ਦੀ ਮਰਜ ਹੋ ਗਈ। ਬੀਜੇਪੀ ਨੇ ਆਪਣੇ ਲਈ ਐਫਰਟ ਨਹੀਂ ਕੀਤੇ, ਉਹਨਾਂ ਨੇ ਉਹਦੇ ਲਈ ਆਮ ਆਦਮੀ ਲਈ ਐਫਰਟ ਕੀਤੇ।
ਅੱਛਾ, ਉਹਨਾਂ ਨੇ ਉਹ ਬੀਜੇਪੀ ਵੀ
ਤੇ akalidal ਨੇ ਮਤਲਬ ਆਪਣੇ ਬੰਦੇ ਘੱਲ ਘੱਲ ਕੇ ਲੋਕਾਂ ਨੂੰ ਆਮ ਆਦਮੀ ਦੀ ਸਪੋਰਟ ਕੀਤੀ ਹੈ।
ਅਸਲ ਤੁਸੀਂ ਇਹ ਇਲੈਕਸ਼ਨ ਨੂੰ ਇਹ ਮੰਨਦੇ ਹੋ ਵੀ ਇਹ ਜਿਮਨੀ ਚੋਣ ਜਿਹੜੀ ਸੀਗੀ ਇਹ ਤਿੰਨਾਂ ਪਾਰਟੀਆਂ ਨੇ
ਹਾਂ, ਇਹ ਸਟ੍ਰੈਟਜੀ ਸੀਗੀ ਤਿੰਨ ਪਾਰਟੀਆਂ ਰਲ ਕੇ ਰਾਜਾ ਵੜਿੰਗ ਨੂੰ ਹਰਾਉਣ ਦੀ।
ਫਰੈਂਡਲੀ ਮੈਚ ਸੀਗਾ।
ਹਾਂ,
ਤੇ ਇੱਕ ਇਹਦੇ 'ਚ ਇਹ ਵੀ ਹੈ ਨਾ ਵੀ ਇਹ ਤਾਂ Aam Aadmi Party ਨੂੰ ਬੜਾ ਬੈਨੀਫਿਟ ਹੋ ਗਿਆ ਨਾ ਡਿੰਪੀ ਢਿੱਲੋਂ ਦਾ।
ਹਾਂਜੀ।
ਉਹਨਾਂ ਤੋਂ ਅਕਾਲੀ ਦਲ ਨੂੰ ਡਿੰਪੀ ਢਿੱਲੋਂ Aam Aadmi Party ਚਲੇ ਜਾਣ ਨਾਲ ਅਕਾਲੀ ਦਲ ਕੋਲੇ ਉਮੀਦਵਾਰ ਨਹੀਂ ਕੋਈ ਰਿਹਾ।
ਹਾਂਜੀ।
ਉਹਨਾਂ ਨੂੰ ਬਾਈਕਾਟ ਕਰਨਾ ਪੈ ਗਿਆ ਇਲੈਕਸ਼ਨ ਦਾ।
ਹਾਂਜੀ,
ਉਹ ਇਲੈਕਸ਼ਨ ਦਾ ਬਾਈਕਾਟ ਕੀਤਾ ਹੋਇਆ Aam Aadmi Party ਨੂੰ ਚਾਰੇ ਹਲਕਿਆਂ 'ਚ ਕੰਮ ਦੇ ਗਿਆ।
ਬਿਲਕੁਲ ਕਾਮਯਾਬ। ਜੇ ਉੱਥੇ ਬਰਨਾਲਾ ਸੀਟ ਦੇ ਉੱਤੇ ਕੋਈ ਬੰਦੇ ਇਹਨਾਂ ਦੀ ਆਮ ਆਦਮੀ ਬੰਦੇ ਦੇ ਨਾਂ ਪਾੜਦੇ ਤੇ ਉਹ ਵੀ ਸੀਟ ਜਿੱਤਦੇ ਸੀ।
ਦਫਾੜਨਾ ਉਹ ਵੀ ਸੀਟ ਇਹਨਾਂ ਦੀ ਸੀ ਤੇ ਚੱਬੇਵਾਲ ਤੇ ਉਹ ਤਾਂ ਉਧਰ ਤਾਂ ਬੈਨੀਫਿਟ ਹੋਇਆ ਹੀ ਹੋਇਆ।
ਹਾਂ, ਉਹ ਇਸੇ ਅਕਾਲੀ ਦਲ ਦੀ ਕਰਕੇ ਹੀ।
ਮਤਲਬ ਤਾਂ ਵੀ ਜੇ ਆਪਾਂ ਸੋਚਿਆ ਜਾਵੇ, ਚਲੋ ਜੇ ਵਰਕਰਾਂ ਦਾ ਨੁਕਸਾਨ ਹੋਇਆ ਡਿੰਪੀ ਢਿੱਲੋਂ ਸ਼ਾਮਲ ਹੋਣ ਨਾਲ ਵੀ ਵਰਕਰ ਦਾ ਹੱਕ ਮਾਰਿਆ ਕਿਸੇ ਦਾ, ਪਰ Aam Aadmi Party ਨੂੰ ਤਾਂ ਫਾਇਦਾ ਹੀ ਹੋ ਗਿਆ ਡਿੰਪੀ ਢਿੱਲੋਂ ਦਾ।
ਹਾਂਜੀ ਹਾਂਜੀ, ਹਾਂ, ਉਹ ਆਮ ਆਦਮੀ ਨੂੰ ਫਾਇਦਾ ਹੋ ਗਿਆ, ਪਰ ਕਿਤੇ ਨਾ ਕਿਤੇ ਜਿਹੜੇ ਆਮ ਆਦਮੀ ਦੇ ਵਰਕਰ ਹੈ, ਉਹਨਾਂ ਦਾ ਦਿਲ ਤਾਂ ਬਹੁਤ ਦੁਖੀ ਹੈ।
ਅੱਛਾ, ਇੱਕ ਸਟੇਜ ਤੇ ਤੁਸੀਂ ਗਾਣਾ ਬੜਾ ਚਲਾਉਂਦੇ ਹੁੰਦੇ ਸੀ ਜੇ ਆਪਣਾ, ਉਹ ਥੋੜ੍ਹਾ ਜਿਹਾ ਸਾਨੂੰ ਜ਼ਿਕਰ ਕਰੋਗੇ?
ਹਾਂ, 92 ਜਿਨ੍ਹਾਂ ਦੇ ਜੱਟਾਂ ਤੇ ਆਪਾਂ ਚਿਣ ਚਿਣ ਕੇ, 92 ਜਿਨ੍ਹਾਂ ਦੇ ਜੱਟਾਂ ਤੇ ਆਪਾਂ ਚਿਣ ਚਿਣ ਕੇ, ਬਦਲਾ ਹੀ ਬਦਲਾ ਲੈ ਰਿਹਾ ਸਾਥੋਂ ਗਿਣ ਗਿਣ ਕੇ, ਬਦਲਾ ਹੀ ਬਦਲਾ ਲੈ ਰਿਹਾ ਸਾਥੋਂ ਗਿਣ ਗਿਣ ਕੇ। ਹੋ 2% ਦਾ ਕੋਟਾ ਇਹਨਾਂ ਨੇ ਕੱਟ ਲਿਆ, ਤਾਈਓ ਭੋਲੇ ਯਮਲੇ ਨੇ ਪਾਸਾ ਵਟ ਲਿਆ। ਹੋ ਰੋਣਾ ਬਹੁਤ ਹੀ ਆਉਂਦਾ, ਰੋਣਾ ਬਹੁਤ ਹੀ ਆਉਂਦਾ ਗੱਪਾਂ ਸੁਣ ਸੁਣ ਕੇ, ਬਦਲਾ ਹੀ ਬਦਲਾ ਲੈ ਰਿਹਾ ਸਾਥੋਂ ਗਿਣ ਗਿਣ ਕੇ। ਫਿਰ ਉਹਦੇ ਚ ਲਾਈਨ ਸੀ ਕਿ 1000 ਨੂੰ ਉਡੀਕਣ ਮਾਵਾਂ ਭੈਣਾਂ ਬਈ, ਝੂਠ ਦੇ ਬੋਰੇ ਵੰਡ ਤੇ ਮੁੜ ਕੇ ਨਾ ਸਾਰ ਲਈ। ਮੈਂ ਸਮਾਜ ਸੇਵੀ ਤੌਰ ਤੇ ਸਰਕਾਰਾਂ ਨੂੰ, ਚਾਹੇ ਕੋਈ ਪਾਰਟੀ ਹੈ, ਸਾਰਿਆਂ ਨੂੰ ਬੇਨਤੀ ਕਰਦਾ ਕਿ ਸਿਰਫ ਸੱਤਾ ਦੀ ਖਾਤਰ ਰਾਜਨੀਤੀ ਵਿੱਚ ਲੋਕਾਂ ਨੂੰ ਬੇਵਕੂਫ ਨਾ ਬਣਾਇਆ ਕਰੋ। ਕਦੇ ਕੋਈ ਆਟਾ ਦਾਲ ਦੇ ਚੱਕਰ 'ਚ ਲੋਕਾਂ ਨੂੰ ਬੇਵਕੂਫ ਬਣਾ ਜਾਂਦਾ, ਕੋਈ 1000 ਰੁਪਏ ਦੇ ਚੱਕਰ 'ਚ ਬੇਵਕੂਫ ਬਣਾ ਜਾਂਦਾ, ਤੇ ਕੋਈ ਹੋਰ ਨਵੇਂ ਨਵੇਂ ਮੁੱਦੇ ਲੈ ਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਆਪਾਂ ਲੋਕ ਆਟੇ ਦਾਲ ਵਾਲੇ ਹਜ਼ਾਰ ਹਜ਼ਾਰ ਰੁਪਈਏ ਵਾਲੇ ਨਹੀਂ ਹੈਗੇ। ਪੰਜਾਬ ਦਾ ਬਹੁਤ ਵੱਡਾ ਨਾਮ ਹੈ, ਪੰਜਾਬ ਬਹੁਤ ਵੱਡਾ ਇੱਕ ਸਟੇਟ ਹੈ, ਇੱਥੋਂ ਦੇ ਲੋਕ ਬਹੁਤ ਸਿਆਣੇ ਹੈ, ਤੇ ਆਪਣੀ ਸਿਆਣਪ ਦਿਖਾਇਆ ਕਰੋ। ਚੰਗੇ ਜਿਹੜੇ ਕੈਂਡੀਡੇਟ ਉਹਨਾਂ ਨੂੰ ਅੱਗੇ ਲੈ ਕੇ ਆਓ, ਜਿਹੜੇ ਸਮਾਜ ਨੂੰ ਸੋਚਦੇ ਆ ਕੁਛ, ਜਿਨ੍ਹਾਂ ਦੇ ਪੱਲੇ ਕੁਛ ਹੈਗਾ, ਜਿਨ੍ਹਾਂ ਨੂੰ ਐਜੂਕੇਸ਼ਨ ਹੈਗੀ ਹੈ, ਜਿਨ੍ਹਾਂ ਨੂੰ ਖੜਨਾ ਬਹਿਣਾ ਆਉਂਦਾ, ਬੋਲਣਾ ਆਉਂਦਾ, ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਓ। ਤੇ ਜਿਹੜੇ ਤੁਹਾਨੂੰ ਸਕੀਮਾਂ ਦਿੰਦੇ ਰਹਿੰਦੇ ਆ ਜਾਂ ਅੰਦਰ ਸਟ੍ਰੈਟਜੀ ਬਣਾ ਕੇ ਹੋਰ ਕੰਮ ਕਰ ਜਾਂਦੇ, ਉਹਨਾਂ ਨੂੰ ਥੋੜ੍ਹਾ ਜਿਹਾ ਲਾਂਭੇ ਕਰੋ, ਇਹ ਪੰਜਾਬ ਦਾ ਹੱਲ ਹੋਊ।
ਜਿਵੇਂ ਕਿ ਤੁਸੀਂ ਉਹ ਗੱਲ ਕੀਤੀ ਹੈ ਕਿ ਲੋਕਾਂ ਨੂੰ ਵੀ ਇਸ ਤਰ੍ਹਾਂ ਦੇ ਵਾਅਦਿਆਂ 'ਚ ਨਹੀਂ ਆਉਣਾ ਚਾਹੀਦਾ। ਸਾਲ 2017 'ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਂਦੀ ਹੈ ਤੇ ਪ੍ਰਸ਼ਾਂਤ ਕਿਸ਼ੋਰ ਕੈਪਟਨ ਸਾਹਿਬ ਤੋਂ ਪਹਾੜ ਜਿੱਡੇ ਜਿੱਡੇ ਵਾਅਦੇ ਕਰਾਉਂਦੇ ਆ, ਜਿਵੇਂ ਕਿ ਇਹ 4 ਹਫ਼ਤਿਆਂ 'ਚ ਨਸ਼ਾ ਮੁਕਤ ਖਤਮ ਕਰ ਦਿਆਂਗੇ ਜੀ, ਬੇਅਦਬੀ ਦਾ ਹੱਲ ਕਰ ਦਿਆਂਗੇ ਜੀ, ਤੇ ਘਰ ਘਰ ਨੌਕਰੀ ਦੇਵਾਂਗੇ ਜੀ, ਕਰਜ਼ਾ ਮੁਕਤੀ ਦੀਆਂ ਗੱਲਾਂ ਕੀਤੀਆਂ, ਤੇ ਇਸ ਤਰ੍ਹਾਂ ਹੀ Aam Aadmi Party ਨੇ ਕੀਤਾ।
ਜੀ, ਕਰਾਉਂਦੇ ਆ। ਹਾਂਜੀ ਹਾਂਜੀ,
ਕੀ ਲੱਗਦਾ ਕਿ ਲੋਕ ਇਸ ਤਰ੍ਹਾਂ ਦੇ ਲੋਲੀਪੌਪ ਲੈ ਕੇ ਖੁਸ਼ ਹੁੰਦੇ ਆ?
ਮੈਂ ਉਹੀ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਕੀਤੀ ਸੀ ਪਹਿਲਾਂ ਵੀ, ਤੇ ਇਹ ਹੈਗਾ ਸਟ੍ਰੈਟਜੀ ਲੋਕਾਂ ਦਿਮਾਗ 'ਚ ਅਜੇ ਸੋਚ ਹੈਗੀ ਹੈ ਵੀ ਉਹ ਲੋਕਾਂ ਦੀ ਗੱਲਾਂ 'ਚ ਆ ਜਾਂਦੇ ਆ। ਤੇ ਕੈਪਟਨ ਸਾਹਿਬ ਨੇ ਵੀ ਗੁਟਕਾ ਦੀ ਸਹੁੰ ਖਾਧੀ ਸੀਗੀ ਵੀ ਐਂ ਕਿ ਨਸ਼ਾ ਮੁਕਤ ਕਰ ਦਿਆਂਗੇ।
ਹਾਂਜੀ,
ਨਸ਼ਾ ਮੁਕਤ ਤੇ ਇਹਨਾਂ ਝਾੜੂ ਵਾਲੇ ਵੀ ਕਹਿੰਦੇ ਅਸੀਂ ਨਸ਼ਾ ਕਰਦੇ ਹਾਂ ਮੁਕਤ, ਤੇ ਇਹਨਾਂ ਤੋਂ ਹੋਇਆ ਨਹੀਂ। ਨਾ ਤਾਂ ਨਸ਼ਾ ਮੁਕਤ ਬਦਲਾਅ ਦੇ ਵਿੱਚ ਇਹਨਾਂ ਨੇ ਕਿਹਾ ਸੀ ਬਦਲਾਅ ਕਰਾਂਗੇ ਪੰਜਾਬ 'ਚ, ਨਾ ਨਸ਼ਾ ਮੁਕਤ ਹੋਇਆ ਪੰਜਾਬ, ਨਾ ਕਿਸੇ ਨੂੰ ਰੁਜ਼ਗਾਰ ਮਿਲਿਆ, ਨਾ ਕੋਈ ਬੇਰੁਜ਼ਗਾਰੀ ਖਤਮ ਹੁੰਦੀ ਪਈ ਹੈ, ਕੋਈ ਸੇਫ ਨਹੀਂ। ਲਾਅ ਐਂਡ ਆਰਡਰ ਤੁਹਾਨੂੰ ਪਤਾ ਹੀ ਹੈ, ਕਿੱਥੇ ਬੰਦੇ ਨੂੰ ਕਿੱਥੇ ਕੋਈ ਗੋਲੀ ਮਾਰ ਜਾਂਦਾ, ਰਾਤੋਂ ਰਾਤ ਦਿਨੋਂ ਰਾਤ ਚੋਰੀਆਂ ਹੋਈ ਜਾਂਦੀਆਂ, ਕੋਈ ਸਿਸਟਮ ਨਹੀਂ।
ਇਹ ਤੁਹਾਨੂੰ ਕਾਰਨ ਕੀ ਲੱਗਦਾ? ਜਿਵੇਂ ਮੰਨ ਲਓ ਕੈਪਟਨ ਅਮਰਿੰਦਰ ਸਿੰਘ ਨੇ ਵੱਡੇ ਵਾਅਦੇ ਕੀਤੇ, ਕੈਪਟਨ
ਦੇਖੋ ਜੀ, ਕਾਰਨ ਇਹਦੇ 'ਚ ਇਹ ਹੈ, ਕਾਰਨ ਇਹਨਾਂ ਦੀ ਨੀਅਤ ਮਾੜੀ ਹੈ ਲੋਕਾਂ ਦੀ, ਇਹ ਆਪਦੇ ਘਰ ਭਰ ਲਾ ਜਾਂਦੇ ਆ।
ਨਹੀਂ, ਮੇਰਾ ਇੱਕ ਸਵਾਲ ਪੂਰਾ ਹੋਣ ਦਿਓ। ਕੈਪਟਨ ਅਮਰਿੰਦਰ ਸਿੰਘ ਨੇ ਵੱਡੇ ਵੱਡੇ ਵਾਅਦੇ ਕੀਤੇ, ਜੇਕਰ ਕੈਪਟਨ ਸਾਹਿਬ ਵਾਅਦੇ ਕਰਦੇ ਪੂਰੇ ਤਾਂ ਹੋ ਸਕਦਾ ਦੁਬਾਰਾ ਫਿਰ ਰਿਪੀਟ ਕਰਦੇ।
ਹਾਂਜੀ,
ਅੱਜ ਕੈਪਟਨ ਸਾਹਿਬ ਪੰਜਾਬ ਦੀ ਰਾਜਨੀਤੀ ਤੋਂ ਮਨਫੀ ਹੋ ਗਏ।
ਹਾਂ ਹੋ ਗਿਆ।
ਇਸੇ ਤਰ੍ਹਾਂ ਹੀ ਹੁਣ Aam Aadmi Party ਨੇ ਵਾਅਦੇ ਕੀਤੇ, ਉਹ ਵੀ ਲੋਕ ਕੋਈ ਖੁਸ਼ ਨਹੀਂ ਬਹੁਤੇ।
ਹਾਂਜੀ,
ਕਾਰਨ ਕੀ ਮੰਨਦੇ ਹੋ ਤੁਸੀਂ, ਲੋਕ ਇਹ ਕਿਉਂ ਨਹੀਂ ਵਾਅਦੇ ਕਰਨੇ ਚਾਹੁੰਦੇ? ਕਿਉਂਕਿ ਇਹਨਾਂ ਨੂੰ ਤਾਂ ਸ਼ਾਬਾਸ਼ ਹੀ ਮਿਲਣੀ ਹੈ ਜੇ ਕੋਈ ਲੀਡਰ ਕੋਈ ਕਿਸੇ ਦੇ ਵਾਅਦੇ ਪੂਰੇ ਕਰਦੇ ਆ।
ਬਿਲਕੁਲ ਵਾਅਦੇ ਪੂਰੇ ਮਤਲਬ ਇਹਨਾਂ ਸਮਰੱਥਾ ਹੀ ਨਹੀਂ ਹੁੰਦੀ, ਨਾ ਇਹਨਾਂ ਨੂੰ ਪਤਾ। ਹੁਣ ਜਿਹੜੇ Aam Aadmi Party ਹੈ, ਇਹਨਾਂ ਨੂੰ ਇਹ ਨਹੀਂ ਪਤਾ ਸਰਕਾਰ ਦਾ ਨਾਂ ਦਾ ਹੈ ਹੀ ਨਹੀਂ ਮਾਹੌਲ ਇੱਥੇ ਪੰਜਾਬ ਵਿੱਚ ਵੀ ਸਰਕਾਰ ਚਲਾਉਣੀ ਕਿਵੇਂ, ਕੰਮ ਕਿਵੇਂ ਕਰਨਾ। ਇਹਦੇ 'ਚ ਪੜ੍ਹੇ ਲਿਖੇ ਲੋਕਾਂ ਦਾ ਔਰ ਤਜਰਬੇਕਾਰ ਲੋਕਾਂ ਦਾ ਹੀ ਆਉਣਾ ਜ਼ਰੂਰੀ ਹੈ। ਮੈਂ ਤਾਂ ਪਹਿਲਾਂ ਬੇਨਤੀ ਕੀਤੀ, ਚੰਗੇ ਬੰਦਿਆਂ ਦੇ ਸਮਝੇ ਦਿਮਾਗ ਹੋਣਗੇ ਨਾ, ਉਹੀ ਕੰਮ ਕਰ ਸਕਦੇ ਆ। ਜਿਹੜੇ ਇਹਨੂੰ ਖੇਡ ਸਮਝਦੇ ਆ ਵੀ ਰਾਜਨੀਤੀ ਹੈ ਜਾਂ ਮੁੱਖ ਮੰਤਰੀ ਬਣ ਗਏ ਜਾਂ ਅਸੀਂ ਮੰਤਰੀ ਬਣ ਗਏ, ਹੁਣ ਬਸ ਜੋ ਮਰਜ਼ੀ ਕਰੀ ਜਾਈਏ, ਉਹ ਗੱਲਾਂ ਨਹੀਂ ਹੁੰਦੀਆਂ ਸੂਟ ਉਹਨਾਂ।
ਇਹ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀ Aam Aadmi Party ਤੋਂ ਪਹਿਲਾਂ, ਚਲੋ ਇਹਨਾਂ ਨੂੰ ਆਪਾਂ ਆਮ ਪੰਜਾਬ ਦੇ ਲੋਕ ਜਾਂ ਇਹਨਾਂ ਦੇ ਵਿਰੋਧੀ ਹੈ, ਇਹਨਾਂ ਨੂੰ ਗੈਰ ਤਜਰਬੇਕਾਰ ਕਹਿੰਦੇ ਆ।
ਹਾਂਜੀ ਹਾਂਜੀ
ਪਹਿਲਾਂ ਬੜੇ ਤਜਰਬੇਕਾਰ ਲੋਕਾਂ ਦੇ ਹੱਥਾਂ 'ਚ ਸੀ ਪੰਜਾਬ, ਤੇ ਲੋਕ ਤਾਂ ਉਦੋਂ ਵੀ ਕੋਈ ਖੁਸ਼ ਨਹੀਂ ਸੀਗੇ ਬਹੁਤੇ।
ਹਾਂਜੀ। ਨਹੀਂ, ਖੁਸ਼ ਤੇ ਨਹੀਂ ਹੋਏ, ਪਰ ਉਦੋਂ ਲੋਕ ਜਾਗਰੂਕ ਵੀ ਨਹੀਂ ਸੀਗੇ। ਪਹਿਲਾਂ ਲੋਕ ਜਾਗਰੂਕ ਵੀ ਨਹੀਂ ਸੀਗੇ ਵੀ ਹੁਣ ਲੋਕਾਂ ਨੂੰ ਇਹ ਵੀ ਪਤਾ ਲੱਗ ਗਿਆ ਵੀ ਯਾਰ ਰਾਜਨੀਤੀ ਹੁੰਦੀ, ਹੁਣ ਤਾਂ ਮੇਰੇ ਵਰਗੇ ਜਣਾ ਖਣਾ ਹੀ ਲੀਡਰ ਬਣਨ ਨੂੰ ਤਿਆਰ ਹੋ ਗਏ।
ਅੱਛਾ,
ਤੇ ਉਦੋਂ ਫਿਰ ਲੋਕਾਂ ਨੂੰ ਨਹੀਂ ਪਤਾ ਸੀ ਇਹ ਚੀਜ਼ਾਂ ਦਾ, ਅਵੇਅਰਨੈਸ ਨਹੀਂ ਸੀਗੀ।
ਉਦੋਂ ਲੋਕ ਜਿਹੜੀ ਮੰਨਦੇ ਆ ਭੋਲੇ ਭਾਲੇ ਸੀ।
ਹੁਣ ਚਲੋ ਲੋਕਾਂ ਹਾਂ ਹੁਣ ਥੋੜੀ ਸਮਝ ਆਈ ਹੈ ਵੀ ਯਾਰ ਇਹ ਕੋਈ ਵੀ ਐਮਐਲਏ ਬਣ ਸਕਦਾ, ਕੋਈ ਵੀ ਐਮਪੀ ਬਣ ਸਕਦਾ।
ਅੱਛਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੁਹਾਡੀ ਲਾਈਨ ਚੋਂ ਹੀ ਹੈ, ਕਲਾਕਾਰ ਹੈਗੇ ਆ ਉਹ।
ਬਿਲਕੁਲ
ਤੁਸੀਂ ਪਹਿਲਾਂ ਵੀ ਮਿਲਦੇ ਰਹੇ ਹੋਵੋਗੇ ਉਹਨਾਂ ਨੂੰ ਮੁੱਖ ਮੰਤਰੀ ਬਣਨ ਤੋਂ ਪਹਿਲਾਂ, ਜਦੋਂ ਇੱਕ ਸਧਾਰਨ ਕਲਾਕਾਰ ਸੀ।
ਮਿਲਦੇ ਰਹੇ। ਹਾਂ ਹਾਂਜੀ, ਕਲਾਕਾਰ ਤਾਂ
ਅੱਜ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ ਮੁੱਖ ਮੰਤਰੀ ਬਣਨ ਤੋਂ ਬਾਅਦ ਤੇ ਇੱਕ ਕਲਾਕਾਰ ਦੇ ਤੌਰ ਤੇ ਕਿੰਨਾ ਕੁ ਫਰਕ ਆਇਆ ਉਹਨਾਂ 'ਚ?
ਬਹੁਤ ਫਰਕ ਹੈ। ਜਦੋਂ ਮੁੱਖ ਮੰਤਰੀ ਸਾਹਿਬ ਕਲਾਕਾਰ ਸੀਗੇ, ਉਦੋਂ ਸਮਾਜ ਦੀ ਗੱਲ ਕਰਦੇ ਸੀ, ਸਮਾਜ ਦੇ ਦੁੱਖ ਦਰਦਾਂ ਬਾਰੇ ਗੱਲ ਕਰਦੇ ਸੀ, ਚਾਹੇ ਉਹ ਹਾਸੇ ਰਾਹੀਂ ਕਹਿੰਦੇ ਸੀ, ਵਿਅੰਗ ਕਰਕੇ ਕਹਿੰਦੇ ਸੀ।
ਜੀ ਜੀ, ਕਟਾਸ਼ ਕਰਦੇ ਸੀਗੇ।
ਹਾਂ ਹਾਂ, ਪਰ ਹੁਣ ਜਿੱਥੋਂ ਤੱਕ ਮੈਨੂੰ ਮੇਰਾ ਦੇਖਣਾ ਜਾਂ ਉਹਨਾਂ ਨੂੰ ਸਮਝਿਆ ਮੈਂ, ਉਹ ਬਹੁਤ ਸਿਆਣੇ ਬੰਦੇ ਆ ਮਾਨਯੋਗ ਮੁੱਖ ਮੰਤਰੀ ਸਾਹਿਬ। ਜੇ ਉਹ ਆਪਣੀ ਸੋਚ ਨੂੰ ਪ੍ਰੋਪਰ ਚਲਾ ਲੈਣ ਔਰ ਜਿੰਨੇ ਵੀ ਪੋਲੀਟੀਕਲ ਲੋਕ ਆ ਜਾਂ ਉਹਨਾਂ ਦੇ ਨਾਲ ਜੁੜੀ ਟੀਮ ਕੈਬਨਿਟ ਵੀ ਹੈਗੀ ਹੈ ਜਾਂ ਉਹਨਾਂ ਦੇ ਨਾਲ ਹੋਰ ਪ੍ਰਸ਼ਾਸਨ ਜਾਂ ਆਈਪੀਐਸ ਅਫਸਰ, ਆਈਸੀਐਸ ਅਫਸਰ ਹੈਗੇ ਆ, ਉਹ ਸਾਰਿਆਂ ਨੂੰ ਜੇ ਪ੍ਰੋਪਰ ਤਰੀਕੇ ਨਾਲ ਲੈ ਕੇ ਚੱਲਣ ਤਾਂ ਸਰਕਾਰ 'ਚ ਕੁਝ ਵੀ ਕਰ ਸਕਦੇ, ਕੁਝ ਵੀ ਹੋ ਸਕਦਾ, ਸਰਕਾਰ ਕੁਝ ਵੀ ਕਰ ਸਕਦੀ ਹੈ। ਨਸ਼ੇ ਬੰਦ ਕਰਨਾ ਤਾਂ 2 ਦਿਨਾਂ ਦਾ ਕੰਮ ਹੈ।
ਕੀ ਤੁਹਾਨੂੰ ਲੱਗਦਾ ਕਿ ਵੀ ਹੁਣ ਮੁੱਖ ਮੰਤਰੀ ਸਾਹਿਬ ਦਾ ਦਿਮਾਗ ਨਹੀਂ ਚੱਲ ਰਿਹਾ?
ਨਹੀਂ, ਉਹ ਮਗਰ ਸੱਤਾ 'ਚ ਆ ਕੇ ਪਤਾ ਨਹੀਂ ਕੀ ਹੋ ਜਾਂਦਾ ਲੋਕਾਂ ਨੂੰ, ਪਤਾ ਨਹੀਂ ਕੀ ਮਜਬੂਰੀਆਂ ਆ ਜਾਂਦੀਆਂ, ਪਤਾ ਨਹੀਂ ਕੋਈ ਉੱਪਰੋਂ ਕੋਈ ਆ ਕੇ ਇਹਨਾਂ ਨੂੰ ਜ਼ੋਰ ਪਾਉਂਦਾ ਵੀ ਭਾਈ ਤੂੰ ਨਸ਼ੇ ਬੰਦ ਨਾ ਕਰਾ ਦੀ ਕਿਤੇ। ਇਹ ਤਾਂ ਰੱਬ ਜਾਣਦਾ ਜਾਂ ਉਹਨਾਂ ਨੂੰ ਪਤਾ।
ਨਹੀਂ, ਇਹ ਇੱਕ ਇਹਦੇ ਚ ਹੈ ਵੀ ਵਿਰੋਧੀ ਆਮ ਹੀ ਕਹਿੰਦੇ ਆ ਨਾ ਵੀ ਭਗਵੰਤ ਸਿੰਘ ਮਾਨ ਤਾਂ ਸਰਕਾਰ ਨਹੀਂ ਚਲਾ ਰਹੇ, ਉਹ ਤਾਂ ਸਰਕਾਰ ਤਾਂ ਪਿੱਛੋਂ ਦਿੱਲੀ ਵਾਲੇ ਚਲਾ ਰਹੇ ਆ। ਕੋਈ ਇਸ ਤਰ੍ਹਾਂ ਦਾ ਕੋਈ ਲੱਗਦਾ ਤੁਹਾਨੂੰ ਕਿ?
ਹਾਂ, ਇਹੀ ਮੈਂ ਕਹਿ ਰਿਹਾ, ਦਬਾਅ ਕਿਸੇ ਦਾ ਹੋ ਸਕਦਾ, ਕੇਜਰੀਵਾਲ ਸਾਹਿਬ ਦਾ ਦਬਾਅ ਹੋ ਸਕਦਾ, Aam Aadmi Party ਦੀ ਉੱਥੋਂ ਸੈਂਟਰ ਤੋਂ ਕਿਤੋਂ ਦਬਾਅ ਹੋ ਸਕਦਾ ਜਾਂ ਕਿਸੇ ਹੋਰ ਦਾ ਦਬਾਅ ਹੋ ਸਕਦਾ।
ਜੀ।
ਇਹ
ਤੁਹਾਡਾ ਕਹਿਣ ਦਾ ਭਾਵ ਆ ਵੀ ਭਗਵੰਤ ਮਾਨ ਤਾਂ ਇੱਕ ਚੰਗੇ ਇਨਸਾਨ ਨੇ, ਉਹਨਾਂ ਦੀ ਇੱਛਾ ਸ਼ਕਤੀ ਹੈਗੀ ਹੈ।
ਹਾਂ, ਆਪ ਉਹ ਬਹੁਤ ਸਿਆਣੇ, ਇੱਛਾ ਸ਼ਕਤੀ ਵੀ ਹੈ, ਸਿਆਣੇ ਵੀ ਹੈ। ਜਿੱਥੋਂ ਤੱਕ ਉਹਨਾਂ ਦੇ ਦਿਲੋਂ ਦੀ ਭਾਵਨਾ ਜਾਂ ਉਹਨਾਂ ਦੀ ਸਪੀਚ ਵਿੱਚੋਂ ਗੱਲਾਂ ਝਲਕਦੀਆਂ, ਕਿਉਂਕਿ ਅਸੀਂ ਸੁਰ ਦੇ ਨਾਲ ਵਾਸਤਾ ਰੱਖਣ ਲੋਕ ਹਾਂ, ਅਸੀਂ ਸੁਰ ਦੀ ਟਿਊਨ ਸਮਝ ਕੇ ਬੰਦੇ ਦਾ ਆਤਮਾ ਪੜ੍ਹ ਲੈਂਦੇ ਵੀ ਕਿੱਥੋਂ ਬੋਲਦਾ।
ਜੀ।
ਉਸ ਹਿਸਾਬ ਨਾਲ ਅਸੀਂ ਮਾਨ ਸਾਹਿਬ ਨੂੰ ਪੜ੍ਹਿਆ, ਉਹ ਪੰਜਾਬ ਦੇ ਲਈ ਰੀਅਲ 'ਚ ਕੁਝ ਕਰਨਾ ਚਾਹੁੰਦੇ ਆ, ਉੱਥੇ ਸ਼ਾਇਦ ਉਹਨੂੰ ਕੋਈ ਕਰਨ ਨਹੀਂ ਦਿੰਦਾ।
ਚਿੰਤਤ ਆ ਪੰਜਾਬ ਲਈ, ਮਤਲਬ ਇਹੀ ਹੈ ਕਿ ਉਹਨਾਂ ਦਾ ਦਬਾਅ ਹੈ, ਜੇ ਉਹ ਦਬਾਅ ਮੁਕਤ ਹੋਣ ਤਾਂ।
ਹਾਂ, ਜੇ ਇਕੱਲਾ ਬੰਦਾ ਕੋਈ ਆਪਣੀ ਸੋਚ ਲੈ ਕੇ ਚੱਲੇ ਤੇ ਬਹੁਤ ਕੁਝ ਹੋ ਸਕਦਾ।
ਤੇ ਵੈਸੇ ਜਿਹੜੇ ਪੰਜਾਬ ਦੀ ਧਰਤੀ ਹੈ,
ਪਾਵਰ ਲੋਕਾਂ ਨੇ ਦਿੱਤੀ ਹੋਈ ਹੈ, ਪਾਵਰ ਦੀ ਮੇਨ ਗੱਲ ਹੁੰਦੀ ਹੈ।
ਨਹੀਂ, ਪੰਜਾਬ ਦੀ ਧਰਤੀ ਹੈ ਜਿਹੜੀ, ਜੇ ਕੋਈ ਬੰਦਾ ਪੰਜਾਬ ਦੇ ਹਿੱਤ ਲਈ ਕੰਮ ਕਰਦਾ, ਪੰਜਾਬ ਦੇ ਲੋਕ ਤਾਂ ਹਿੱਕ ਡਾ ਕੇ ਖੜ ਜਾਂਦੇ ਆ ਉਹਦੇ ਨਾਲ।
ਹਾਂਜੀ ਹਾਂਜੀ।
ਤੇ ਫਿਰ ਮਾਨ ਸਾਹਿਬ ਨੂੰ ਕੀ ਇਸ ਦਾ ਡਰ ਹੈਗਾ ਕੋਈ?
ਹੁਣ ਇਹ ਤਾਂ ਤੁਹਾਨੂੰ ਦੱਸਿਆ ਜੀ, ਜਾਂ ਮਾਨ ਸਾਹਿਬ ਜਾਣਦੇ ਜਾਂ ਉੱਪਰ ਵਾਲੇ ਜਾਣਦੇ ਆ ਜਿਹੜੇ ਉਹਨਾਂ ਨੂੰ ਕੋਈ ਦਬਾਅ ਪਾਉਂਦੇ ਜਾਂ ਕੀ ਕਰਦੇ ਆ। ਤੇ ਮੈਂ ਤਾਂ ਇਹ ਸਮਝਦਾ ਕਿ ਜੇ ਉਹਨਾਂ ਨੂੰ ਮਾਲਕ ਨੇ ਪਾਵਰ ਦਿੱਤੀ ਹੈ, ਕਹਿੰਦਾ ਵੀ ਕਾਲੇ ਲੇਖ ਨਾਲ ਲੇਖ ਮਾਹੀਆ ਰੱਬ ਤੈਨੂੰ ਕਲਮ ਦਿੱਤੀ, ਉਹ ਹਰੀ ਪੈਨ ਤੇ ਇਹਨਾਂ ਨੂੰ ਮਿਲ ਗਿਆ। ਹੁਣ ਅੱਗੇ ਲੇਖ ਲਿਖਣੇ ਪੰਜਾਬ ਦੇ ਇਹਨਾਂ ਦੇ ਹੱਥ 'ਚ ਹੈ, ਤੇ ਜੇ ਨਾ ਲਿਖਣਗੇ ਅੱਗੇ ਬਹੁਤ ਦੁਨੀਆ ਚਲੀ ਗਈ।
ਆ ਤੁਹਾਡੇ ਹਰੇ ਪੈਨ ਤੋਂ ਗੱਲ ਯਾਦ ਆਈ, ਮਾਨ ਸਾਹਿਬ ਨੇ ਤਾਂ ਕਿਹਾ ਹਰਾ ਪੈਨ ਚੱਲੂ ਹੀ ਲੋਕਾਂ ਲਈ, ਗਰੀਬਾਂ ਲਈ ਚੱਲੂ, ਕਿ ਚੱਲ ਨਹੀਂ ਚੱਲ ਰੁਕ ਗਿਆ ਕਿਤੇ ਨਾ ਕਿਤੇ, ਕੋਈ ਫੜੀ ਬੈਠਾ ਹਰਾ ਪੈਨ।
ਹਾਂ, ਨਹੀਂ ਚੱਲਿਆ ਬਿਲਕੁਲ, ਚੱਲੇ ਨਹੀਂ ਜੀ, ਬਿਲਕੁਲ ਚੱਲੇ ਨਹੀਂ।
ਅੱਛਾ, ਨਹੀਂ ਮਾਨ ਸਾਹਿਬ ਤਾਂ ਚਲਾਉਣ ਨੂੰ ਤਿਆਰ ਆ, ਮਤਲਬ ਕੋਈ ਕਲਮ ਫੜੀ ਬੈਠਾ ਨਾ।
ਪਤਾ ਨਹੀਂ ਕਲਮ ਫੜਨ ਵਾਲੀ ਗੱਲ ਹੀ ਹੋਈ ਪਈ ਹੈ।
ਅੱਛਾ,
ਤੇ ਜਾਂ ਉਹ ਸੋਚ ਕੇ ਕੀ ਪਤਾ ਆਪ ਉਹ ਕਿਸ ਤਰ੍ਹਾਂ ਸੋਚ ਰਿਹਾ, ਮੈਂ ਇਸ ਗੱਲ ਨੂੰ ਮੈਂ ਕਹਿ ਨਹੀਂ ਸਕਦਾ, ਕਿਉਂਕਿ ਉਹ ਬੰਦੇ ਦੀ ਆਪਦੀ ਸੋਚ ਹੈ ਕਿਵੇਂ ਹੈ, ਵੀ ਸ਼ਾਇਦ ਜਾਂ ਉਹਨੂੰ ਆਪ ਨਹੀਂ ਕਰਨਾ ਚਾਹੁੰਦੇ ਜਾਂ ਉਹਨਾਂ ਨੂੰ ਕੋਈ ਕਰਵਾਉਣਾ ਨਹੀਂ ਚਾਹੁੰਦਾ।
ਹਾਂ, ਜਿਸ ਤਰ੍ਹਾਂ ਦੇ ਉਹ ਕਟਾਸ਼ ਰਾਜਨੀਤਿਕ ਲੋਕਾਂ ਤੇ ਪਾਉ,
ਪਰ ਜੇ ਪਾਵਰ 'ਚ ਬੰਦਾ ਹੋਵੇ ਉਹ ਹਰਾ ਪੈਨ ਨਾਲ ਜੋ ਮਰਜ਼ੀ ਕਰ ਸਕਦਾ, ਇਹ ਮੈਨੂੰ ਪਤਾ ਹੈ।
ਜਦੋਂ ਪਾਵਰ ਇੱਕ ਸੀਐਮ ਦੀ ਪਾਵਰ ਬਹੁਤ ਵੱਡੀ ਨਹੀਂ, ਮਤਲਬ ਜਦੋਂ ਮੁੱਖ ਮੰਤਰੀ ਸਾਹਿਬ ਸਿਆਸਤ 'ਚ ਨਹੀਂ ਸੀਗੇ, ਇੱਕ ਕਲਾਕਾਰ ਸੀਗੇ, ਉਦੋਂ ਰਾਜਨੀਤਿਕ ਲੋਕਾਂ ਤੇ ਬੜੇ ਕਟਾਸ ਕੱਢਦੇ ਸੀ, ਬੜੀਆਂ ਤਰ੍ਹਾਂ ਦੀਆਂ ਉਹਨਾਂ ਦੀਆਂ ਮਿੱਠੀਆਂ ਮਿਰਚਾਂ, ਬੜੇ ਬੜੇ ਉਹਨਾਂ ਦੇ ਐਸੇ ਕਟਾਸ ਸੀਗੇ।
ਹਾਂਜੀ, ਬਿਲਕੁਲ ਕਰਦੇ ਆ।
ਉਹੀ ਕਟਾਸ ਹੁਣ ਮਾਨ ਸਾਹਿਬ ਤੇ ਕਸੇ ਜਾ ਰਹੇ ਆ।
ਹਾਂ,
ਇਹ ਫਿਰ ਮਾਨ ਸਾਹਿਬ ਨੂੰ ਹੁਣ ਮਹਿਸੂਸ ਨਹੀਂ ਹੁੰਦਾ, ਉਹਨਾਂ ਨੂੰ ਦਿਖ ਨਹੀਂ ਰਿਹਾ?
ਨਹੀਂ ਮਹਿਸੂਸ ਹੁਣ ਪਤਾ ਕੀ ਜੀ, ਸੱਤਾ ਦਾ ਜਿਹੜਾ ਇਹ ਨਾ ਨਸ਼ਾ ਇਹੋ ਜਿਹਾ, ਇਹਦੇ 'ਚ ਬੰਦਾ ਬਹੁਤ ਕੁਝ ਭੁੱਲ ਜਾਂਦਾ, ਕਰ ਜਾਂਦਾ। ਹੁਣ ਜਿਹੜੀ ਕਹਿੰਦੀ ਸੀਗੀ ਵੀਆਈਪੀ ਕਲਚਰ ਖਤਮ ਕਰਾਂਗੇ, ਉਹ ਸਾਰਾ ਪਰਿਵਾਰ ਹੀ ਵੀਆਈਪੀ ਕਲਚਰ ਤੁਰਿਆ ਫਿਰਦਾ।
ਨਹੀਂ ਚਲੋ ਸੁਰੱਖਿਆ ਦੀ ਲੋੜ ਵੀ ਹੋ ਸਕਦੀ ਉਹਨਾਂ ਨੂੰ।
ਹਾਂ, ਜਿਹੜਾ ਸੀਐਮ ਦਾ ਪ੍ਰੋਟੋਕੋਲ ਹੁੰਦਾ ਉਹ ਤਾਂ ਮੰਨਦੇ ਹਾਂ ਅਸੀਂ, ਪਰ ਉਹ ਵੀ ਬਹੁਤ ਜ਼ਿਆਦਾ ਹੈ।
ਤਾਮਝਾਮ ਜ਼ਿਆਦਾ ਹੈ।
ਬਹੁਤ ਜ਼ਿਆਦਾ ਹੈ, ਜਿਹੜਾ ਖਰਚਾ ਸਾਰਾ ਲੋਕਾਂ ਤੇ ਪੈ ਰਿਹਾ।
ਨਹੀਂ, ਉਹ ਕਿਤੇ ਇਹ ਤਾਂ ਨਹੀਂ ਵੀ ਰਾਜਨੀਤਿਕ ਲੋਕਾਂ ਦੀ ਗੱਲ ਕਹਿਣ ਦੀ ਹੋਰ ਹੁੰਦੀ ਹੈ, ਹਾਥੀ ਦੇ ਦੰਦਾਂ ਵਾਂਗੂ ਦਿਖਾਉਣ ਵਾਲੇ ਹੋਰ, ਖਾਣ ਵਾਲੇ ਹੋਰ।
ਹਾਂਜੀ, ਬਿਲਕੁਲ ਕਰਦੇ ਆ ਇੱਦਾਂ ਹੀ ਆ।
ਜਿਵੇਂ ਚਰਨਜੀਤ ਚੰਨੀ ਨੇ ਵੀ ਕਿਹਾ, ਕਹਿੰਦੇ ਵੀ ਮੇਰੀ ਸੁਰੱਖਿਆ, ਜਦੋਂ ਸੀਐਮ ਬਣੇ ਉਹ ਕਹਿੰਦੇ ਮੇਰੀ ਸੁਰੱਖਿਆ ਘਟਾ ਦਿਓ, ਪਰ ਸੁਰੱਖਿਆ ਘਟੀ ਨਹੀਂ ਉਹਨਾਂ ਦੀ।
ਨਹੀਂ, ਉਹ ਪ੍ਰੋਟੋਕੋਲ ਜਿਹੜਾ ਹੈ ਸਰਕਾਰ ਨੂੰ ਉਹ ਤਾਂ ਕਰਨਾ ਪੈਂਦਾ, ਉਹ ਬਣਾਉਣਾ ਪੈਂਦਾ, ਪਿੱਛੇ ਜਿਹੜੀ ਸਿਕਿਉਰਿਟੀ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ।
ਹਾਂ, ਤੇ ਫਿਰ ਉਹ ਭਗਵੰਤ ਮਾਨ ਤੇ ਤਾਂ ਫਿਰ ਕਿਉਂ ਚਰਚੇ ਹੁੰਦੇ ਵੀ ਭਗਵੰਤ ਮਾਨ ਦੇ
ਹਾਂ, ਨਹੀਂ, ਭਗਵੰਤ ਮਾਨ ਦੇ ਨਾਲ ਵੀ ਜਦੋਂ ਸਿਕਿਉਰਿਟੀ, ਮੈਂ ਇੱਕ ਦਿਨ ਉੱਥੇ ਭਲਾਈ ਜਾਣੇ ਖੜੇ ਸੀਗੇ, ਸੀਐਮ ਸਾਹਿਬ ਗੁਜ਼ਰ ਰਹੇ ਸੀਗੇ, ਮੇਰੇ ਖਿਆਲ 'ਚ 150 ਗੱਡੀ ਹੋਣੀ, 100-150 ਗੱਡੀ।
ਜੀ?
ਇੰਨੀ ਸੁਰੱਖਿਆ ਕਿੱਥੋਂ ਕਰ ਦੂ ਕੋਈ ਸੁਰੱਖਿਆ? ਇੱਕ ਗੱਡੀ ਪਿੱਛੇ ਤੁਰੀ ਫਿਰਦੀ 3 ਕਿਲੋਮੀਟਰ ਦੂਰ, ਸੁਰੱਖਿਆ ਕੀ ਕਰ ਦੂ ਉਹਦੀ?
ਤੇ ਕਿਸੇ ਟਾਈਮ ਮਾਨ ਸਾਹਿਬ
ਇੱਕ ਗੱਡੀ 5 ਕਿਲੋਮੀਟਰ ਤੇ ਹੈ, ਕਿਵੇਂ ਸੁਰੱਖਿਆ ਕਰ ਦੂ ਬੰਦੇ ਦੀ?
ਠੀਕ ਹੈ ਵੀ ਇਹ ਤਾਂ ਇੱਕ ਤਾਮਾ ਜਾਮਾ ਇੱਕ ਲੁੱਕ ਦੇ
ਹਾਂ, ਉਹ ਤਾਂ ਜਿਹੜੀ ਗੱਡੀ ਦੇ ਵਿੱਚ ਬੰਦੇ ਬੈਠੇ ਉਹਨਾਂ ਹੀ ਕਾਮਯਾਬ ਹੁੰਦਾ।
ਜੀ।
ਮਾਲਕ ਨੇ ਜਦੋਂ ਕੁਝ ਕਰਨਾ ਉਹ ਤਾਂ ਉਹਦੀ ਮਰਜ਼ੀ ਹੈ। ਜਿਹੜਾ ਗੱਡੀ 'ਚ ਬੈਠਾ, ਇੱਕ ਗੱਡੀ 'ਚ ਹੀ ਕੰਮ ਚੱਲਣਾ ਹੈ। ਬਾਕੀ ਜਿਹੜੀ ਉਹ 5 ਕਿਲੋਮੀਟਰ ਦੂਰ ਗੱਡੀ ਪਿੱਛੇ ਹੈ, ਇੱਕ ਗੱਡੀ ਅੱਗੇ 6 ਕਿਲੋਮੀਟਰ ਤੁਰੀ ਤੁਰੀ ਜਾਂਦੀ ਹੈ।
ਉਹਨੇ ਕੀ ਸੁਰੱਖਿਆ ਦੇਣੀ?
ਹਾਂ, 150 ਕਿਲੋਮੀਟਰ ਤੁਸੀਂ ਸਾਰਾ ਘੇਰੀ ਜਾਂਦੇ ਲੋਕਾਂ ਦਾ, ਪੈਸਾ ਤੁਸੀਂ ਉਡਾਈ ਜਾਂਦੇ ਪੈਟਰੋਲ 'ਚ, ਡੀਜ਼ਲ 'ਚ, ਤੇ ਉਹ ਮੇਰੇ ਹਿਸਾਬ ਨਾਲ ਤਾਂ ਕੋਈ ਫਾਇਦਾ ਨਹੀਂ।
ਉਹ ਕਾਫੀ ਇਹ
ਪਿੱਛੇ ਕੋਈ ਐਂਬੂਲੈਂਸ ਤੁਰੀ ਜਾਂਦੀ ਹੈ, ਪਿੱਛੇ ਕੋਈ ਅੱਗ ਬੁਝਾਉਣ ਵਾਲੀ ਗੱਡੀ ਤੁਰੀ ਜਾਂਦੀ ਹੈ, ਐਡੀ ਕਿੱਡੀ ਅੱਗ ਲੱਗਣ ਲੱਗੀ।
ਜੀ।
ਤੁਸੀਂ ਸਾਰਾ ਕੁਝ ਸੋਚ ਕੇ ਚੱਲਦੇ ਵੀ ਅੱਗ ਲੱਗਣੀ ਅੱਜ, ਜਾਂ ਤੁਰ ਪਈਏ ਦਾ ਉਦੋਂ ਵੀ, ਜਾਂ ਕੋਈ ਅੱਜ ਬੰਬ ਚੱਲਣ ਲੱਗਿਆ ਵੀ ਅੱਜ ਆ ਲੈ ਕੇ ਚੱਲੀਏ। ਉਹ ਚੀਜ਼ਾਂ ਸਾਰੀਆਂ ਲੈ ਕੇ ਪਹਿਲਾਂ ਤੁਰ ਪੈਂਦੇ, ਚੈਂਬਰ ਵਗੈਰਾ, ਹੋਰ ਮੋਬਾਈਲ ਬੰਦ ਕਰਨ ਵਾਲੇ ਸਿਸਟਮ, ਸਾਰਾ ਕੁਝ ਉਹਨਾਂ ਦੇ ਨਾਲ ਹੁੰਦਾ।
ਮਤਲਬ ਉਹ ਵੀ ਕਟਾਸ਼ ਹੁਣ ਲੋਕ ਇਹ ਵੀ ਕਹਿੰਦੇ ਨਾ ਵੀ ਇਹ ਮਤਲਬ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਵੀ ਬਾਦਲ ਪਰਿਵਾਰ ਇੰਨੀ ਸੁਰੱਖਿਆ ਲੈ ਕੇ ਚੱਲਦਾ, ਜੇ ਉਹਨਾਂ ਨੂੰ ਐਡੇ ਖਤਰਾ ਕੋਈ ਪੋਲਟਰੀ ਫਾਰਮ ਖੋਲ੍ਹ ਲੈਣ, ਉਸ ਗੱਲ ਤੇ ਵੀ ਉਹਦੀ ਸੁਰੱਖਿਆ
ਹਾਂਜੀ, ਦੇਖੋ ਖਤਰਾ ਹੁਣ ਮੈਂ ਸਟੇਜਾਂ ਜਾਂਦਾ, ਮੈਨੂੰ ਵੀ ਲੋਕ ਕਹਿੰਦੇ ਵੀ ਤੂੰ ਆਪਣੇ ਨਾਲ ਆਪਣੇ ਜਿਹੜੇ ਬਾਊਂਸਰ ਹੁੰਦੇ ਇਹ ਨਹੀਂ ਰੱਖਦਾ।
ਜੀ।
ਮੈਂ ਕਹਿੰਦਾ ਜੀ ਬਾਊਂਸਰਾਂ ਨਾਲ ਥੋੜ੍ਹਾ ਗਾਉਣਾ, ਗਾਉਣਾ ਤਾਂ ਮੈਂ,
ਗਾਉਣਾ ਤਾਂ ਕਲਾਕਾਰ ਨੇ।
ਬਾਊਂਸਰ ਥੋੜ੍ਹਾ ਗਾ ਦੇਣਗੇ ਸਟੇਜ ਚੜ੍ਹ ਕੇ, ਗਾਉਣਾ ਤਾਂ ਮੈਂ, ਤੇ ਮੈਨੂੰ ਕੋਈ ਖਤਰਾ ਹੀ ਨਹੀਂ ਕਿਉਂਕਿ ਮੈਂ ਕੋਈ ਮਾੜਾ ਕੰਮ ਕੀਤਾ ਹੀ ਨਹੀਂ।
ਹਾਂ, ਉਹ ਇੱਕ ਸਟੇਟਸ ਸਿੰਬਲ ਜਿਹਾ ਵੀ ਬਣ ਗਿਆ।
ਸਾਡਾ ਸਟੇਟਸ ਹੈਗਾ, ਮੈਂ ਤਾਂ ਰਿਕਸ਼ੇ 'ਤੇ ਵੀ ਚਲਾ ਜਾਂਦਾ, ਗੱਡੀ 'ਤੇ ਚਲਾ ਜਾਂਦਾ, ਜਹਾਜ਼ 'ਤੇ ਵੀ ਚਲਾ ਜਾਂਦਾ, ਮੈਨੂੰ ਸਾਰਾ ਕੁਝ ਪਤਾ ਹੈ। ਮੈਨੂੰ ਲੋਕ ਉਵੇਂ ਹੀ ਐਕਸੈਪਟ ਕਰਦੇ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੇਰਾ ਜਦੋਂ ਕੰਮ ਬੋਲਦਾ ਉਦੋਂ ਸਭ ਲੋਕ ਸਵੀਕਾਰ ਕਰਦੇ ਆ।
ਚਲੋ ਆਪਾਂ ਆਖਿਰ ਤੇ ਆਈਏ ਇਸ ਗੱਲ ਤੇ, ਤੁਸੀਂ Aam Aadmi Party ਛੱਡਤੀ ਹੁਣ, ਕੀ ਲੱਗਦਾ 2-3 ਸਾਲ, 2.5 ਸਾਲ ਦਾ ਸਮਾਂ ਬਚਿਆ Aam Aadmi Party ਕੋਲੇ, ਕੀ ਲੱਗਦਾ ਵੀ ਜਿਹੜੇ ਵਾਅਦੇ 2.5 ਸਾਲ 'ਚ ਪੂਰਾ ਕਰਨ ਦੀ?
ਹਾਂਜੀ, ਦੇਖੋ ਜਿਹੜੇ 2-3 ਸਾਲ, 3 ਸਾਲ ਹੀ ਲਗਭਗ ਹੋ ਗਏ, ਹੁਣ ਤਾਂ ਵੋਟਾਂ ਆ ਜਾਣਗੀਆਂ, ਫਿਰ 6 ਮਹੀਨੇ ਪਹਿਲਾਂ ਹੀ ਚੋਣ ਜਾਬਤਾ ਲੱਗ ਜਾਂਦਾ, ਤੁਹਾਨੂੰ ਪਤਾ 27 ਵਾਲਾ ਕੰਮ, ਤੇ ਮੰਨ ਕੇ ਚਲੋ ਸਾਲ ਡੇਢ ਸਾਲ ਹੀ ਹੈ। ਤੇ ਜਿਹੜਾ 3 ਸਾਲਾਂ ਦਾ ਕੰਮ ਨਹੀਂ ਹੋਇਆ ਉਹ 1.5 ਸਾਲ 'ਚ ਬਹੁਤ ਮੁਸ਼ਕਲ ਕਰਨਾ। ਤੇ ਮੈਂ ਤਾਂ ਉਮੀਦ ਹੀ ਕਰਦਾ, ਮੈਂ ਇਹ ਨਹੀਂ ਕਹਿੰਦਾ ਕਿ ਵੀ ਕਰ ਨਹੀਂ ਸਕਦੇ, ਮੈਂ ਆਸ ਵੀ ਕਰਦਾ ਔਰ ਇਹਨਾਂ ਨੂੰ ਅਪੀਲ ਵੀ ਕਰਦਾ ਕਿ 1.5 ਸਾਲ ਘੱਟੋ ਘੱਟ ਪੰਜਾਬ ਦੇ ਉੱਤੇ ਜ਼ਰੂਰ ਲਾਓ।
ਤੇ ਮਾਨ ਸਾਹਿਬ ਤਾਂ ਕਹਿ ਗਏ ਆ ਵੀ ਗਿੱਦੜਬਾਹਾ ਭਾਈ 2.5 ਸਾਲ ਪਿੱਛੇ ਰਹਿ ਗਿਆ ਤੇ ਹੁਣ 2.5 ਤੁਸੀਂ ਡਿੰਪੀ ਢਿੱਲੋਂ ਨੂੰ ਜਿਤਾਓ, ਅਸੀਂ 5 ਸਾਲ ਵਾਲੀ ਸਪੀਡ ਹੀ ਫੜ ਲਾਂਗੇ
ਨਹੀਂ ਜੀ, ਮੈਂ ਤਾਂ ਕਹਿੰਦਾ ਵੀ 28 ਸਾਲ ਦੀ ਸਪੀਡ ਫੜ ਲੈਣ, 28 ਸਾਲਾਂ ਦੀ ਸਪੀਡ ਫੁੱਲ ਫੜਨ, ਕਿਉਂਕਿ ਸਰਕਾਰ, ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਸਰਕਾਰ ਕੁਝ ਵੀ ਕਰ ਸਕਦੀ ਹੈ।
ਜੀ।
2.5 ਸਾਲ ਤੇ ਮੈਨੂੰ ਸਰਕਾਰ ਦੇ 2.5 ਦਿਨਾਂ 'ਚ ਮੈਂ ਸਾਰਾ ਗਿੱਦੜਬਾਹਾ ਟਿਕਾ ਕੇ ਦਿਖਾ ਦੂੰਗਾ।
ਠੀਕ ਹੈ ਜੀ।
2.5 ਦਿਨਾਂ ਦਾ ਮੈਨੂੰ ਟਾਈਮ ਦੇ ਦਿਓ, ਮੈਨੂੰ ਮੁੱਖ ਮੰਤਰੀ ਬਣਾ ਦਿਓ ਤੇ ਮੈਂ 2.5 ਦਿਨਾਂ 'ਚ ਸਾਰਾ ਗਿੱਦੜਬਾਹਾ ਠੀਕ ਕਰ ਦੂੰ।
ਅੱਛਾ, ਉਹ ਨਾਇਕ ਫਿਲਮ ਵਾਂਗੂ ਤੁਸੀਂ ਇੱਕ ਦਿਨ ਦਾ ਮੁੱਖ ਮੰਤਰੀ ਬਣਨਾ ਚਾਹੁੰਦੇ ਆ?
ਨਹੀਂ, ਮੈਂ ਬਣਨਾ ਨਹੀਂ ਚਾਹੁੰਦਾ। ਮੈਂ ਇਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ 2.5 ਸਾਲ ਤੁਸੀਂ ਕਹਿੰਦੇ ਬਹੁਤ ਘੱਟ ਟਾਈਮ ਹੈ।
ਹਾਂਜੀ। ਤੇ ਅੱਛਾ, ਤੁਸੀਂ ਇਹ 2.5 ਦਿਨਾਂ 'ਚ ਹੀ ਕਰ ਦਿਆਂਗੇ ਅਸੀਂ।
ਅਸੀਂ 2.5 ਦਿਨਾਂ 'ਚ ਕਰਕੇ ਦਿਖਾਵਾਂਗੇ, ਸਾਬਤ ਕਰ ਦਾਂਗੇ ਬਸ।
ਕਿਤੇ ਇਹ ਤਾਂ ਨਾ ਕੈਪਟਨ ਵਾਂਗੂ ਤੇ ਭਗਵੰਤ ਮਾਨ ਵਾਂਗੂ ਤੁਸੀਂ ਵੀ ਬਾਅਦ ਚ ਕਹਿ ਦਿਓ।
ਬਿਲਕੁਲ, ਦੇਖੋ ਜੀ, 2.5 ਦਿਨ ਨੂੰ ਟੱਪ ਜਾਣਗੇ, ਫਿਰ ਲੋਕਾਂ ਨੂੰ ਵੀ ਪਤਾ ਲੱਗ ਜਾਣਾ 2.5 ਦਿਨਾਂ 'ਚ ਕੁਝ ਨਹੀਂ ਹੋਇਆ। 2.5 ਦਿਨ ਟੱਪ ਜਾਣਗੇ ਨਾ, 2.5 ਸਾਲ ਵੀ ਟੱਪ ਜਾਣੇ ਆ, 28 ਸਾਲ ਵੀ ਟੱਪ ਗਏ, ਸਾਰਾ ਕੁਝ ਟੱਪੀ ਜਾਂਦਾ, ਪਰ ਕੰਮ ਉਹੀ ਬੋਲੂਗਾ ਜਿਹੜਾ ਬੰਦਾ ਕਰੂਗਾ।
ਮਤਲਬ ਜੇ ਤੁਹਾਨੂੰ 2.5 ਦਿਨ ਮਿਲਣਗੇ, ਭਗਵੰਤ ਮਾਨ ਦੇ 2.5 ਸਾਲਾਂ ਦੇ ਭਾਰੂ ਪੈਣਗੇ।
ਬਿਲਕੁਲ ਪੈਣਗੇ ਜੀ।
ਠੀਕ ਹੈ ਜੀ।
ਇਹ ਨੀਅਤ ਨਾ, ਨੀਅਤ ਕਰਕੇ ਹੀ ਕਰਕੇ ਦਿਖਾਵਾਂਗੇ ਨਾ। ਨੀਅਤ ਇਹਨਾਂ ਨੂੰ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਤੁਸੀਂ 2.5 ਸਾਲਾਂ 'ਚ ਹੀ ਕਰ ਦਿਓ।
ਠੀਕ।
ਮੈਂ ਇਹਨਾਂ ਨੂੰ ਇਹ ਨਹੀਂ ਕਹਿ ਰਿਹਾ ਚਾਹੁੰਦਾ ਤੁਹਾਡੇ ਚਮਾਂ ਦੇ ਨਾਲ ਵੀ ਮੈਨੂੰ ਮੁੱਖ ਮੰਤਰੀ ਬਣਾ ਦਿਓ। ਮੈਂ ਇਹ ਕਹਿ ਰਿਹਾ ਕਿ 2.5 ਸਾਲਾਂ 'ਚ ਜਿਹੜਾ ਕੰਮ ਆ ਉਹ ਤੁਸੀਂ ਕਰੋ। ਤੇ 28 ਸਾਲਾਂ ਦਾ ਮੈਂ ਕਹਿੰਦਾ ਵੀ 28 ਸਾਲਾਂ ਦਾ ਕੰਮ ਤੁਸੀਂ ਕਰ ਦਿਓ, ਮਾਲਕ ਤੁਹਾਨੂੰ ਤਾਕਤ ਬਖਸ਼ੇ, ਤੁਹਾਨੂੰ ਸੋਚ ਬਖਸ਼ੇ।
ਤੇ ਤੁਹਾਡਾ ਕਹਿਣ ਦਾ ਭਾਵ ਹੈ, ਤੁਹਾਡਾ ਤੁਹਾਡਾ ਕਹਿਣ ਦਾ ਭਾਵ ਹੈ ਜੇ ਬੰਦੇ ਦੀ ਨੀਤ ਹੋਵੇ 2.5 ਸਾਲ ਵਾਲਾ ਕੰਮ 2.5 ਦਿਨਾਂ 'ਚ ਵੀ ਕੀਤਾ ਜਾ ਸਕਦਾ।
ਕੀਤਾ ਜਾ ਸਕਦਾ ਜੀ, ਬਿਲਕੁਲ ਕੀਤਾ ਜਾ ਸਕਦਾ।
ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ ਭੋਲਾ ਜੀ, ਤੁਸੀਂ ਸਾਨੂੰ ਸਮਾਂ ਦਿੱਤਾ।
ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਔਰ ਸਾਡੇ ਸਾਰੇ ਸਰੋਤਿਆਂ ਨੂੰ ਮੈਂ ਜਿਹੜੀ ਬੇਨਤੀ ਕੀਤੀ ਆ, ਮੈਨੂੰ ਲੱਗਦਾ ਕਿ ਉਹ ਪ੍ਰਵਾਨ ਕਰਨਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਸਾਡੇ ਨਾਲ ਸੀਗੇ ਪ੍ਰੋਫੈਸਰ Bhola Yamla ਜੀ। ਇਸੇ ਤਰ੍ਹਾਂ ਦੀਆਂ ਖਬਰਾਂ ਲਈ ਤੁਸੀਂ ਜੁੜੇ ਰਹੋ Lok Rah TV ਨਾਲ।